ਇੱਥੇ ਆਇਆਂ ਨੂੰ ਸਾਨੂੰ 2 ਦਹਾਕੇ ਹੋ ਗਏ ਨੇ, ਪਰ ਇੰਗਲਿਸ਼ ਵਾਲਾ ਸਾਡੇ ਨਾਲ ਹਾਲੇ ਵੀ ਕਿਤੇ ਨਾ ਕਿਤੇ ਜਾਂ ਇੱਥੇ ਦੇ ਕਲਚਰ ਦੀਆਂ ਹਾਲੇ ਵੀ ਸਾਨੂੰ ਬਹੁਤ ਕਮੀਆਂ ਪੇਸ਼ ਹੁੰਦੀਆਂ ਨੇ ਜੀ।
ਮੇਰਾ ਇਹ ਮੰਨਣਾ ਚਾਹੇ 6 ਹੋ ਜਾਣ ਚਾਹੇ 8 ਹੋ ਜਾਣ ਦਹਾਕੇ, ਜਿੰਨੇ ਵੀ ਅਸੀਂ 3-4 ਦਹਾਕੇ ਜਿੰਨੇ ਕੱਟਾਂਗੇ ਇੱਥੇ, ਅਸੀਂ ਨਹੀਂ ਇਹਨਾਂ ਦੇ ਹਾਣ ਦੇ ਹੋ ਸਕਦੇ। ਆਸਟਰੇਲੀਆ ਦੇ ਮਾਮਲੇ 'ਚ ਸੁਖਵੰਤ ਇੱਕ ਗੱਲ ਬੜੀ ਮਸ਼ਹੂਰ ਆ ਵੀ ਆਸਟਰੇਲੀਆ ਵਾਲੇ ਸਿੱਧੀ ਗੱਲ ਨਹੀਂ ਕਰਦੇ, ਉਹ ਟੇਢੇ ਰੂਪ 'ਚ ਗੱਲ ਕਰਦੇ। ਜੇ ਗੋਰੇ ਨੂੰ ਆਪਾਂ ਪੁੱਛੀਏ ਵੀ ਕੀ ਹਾਲ ਆ, ਹੁਣ ਆਪਾਂ ਤਾਂ ਕਹਾਂ ਚੜ੍ਹਦੀ ਕਲਾ 'ਚ ਆ, ਉਹ ਕਹਿੰਦੇ ਨਾਟ ਬੈਡ। ਨਹੀਂ,
ਇਹਨਾਂ ਦੀ ਸਿਰੇ ਦੀ ਗੇਮ ਹੈ ਜੀ ਆਪਣੇ ਕਬੱਡੀ ਵਾਂਗੂ, ਅਤੇ ਬਹੁਤ ਲੰਬਾ ਇਤਿਹਾਸ ਹੈ ਅਤੇ ਬਹੁਤ ਫਿਜ਼ੀਕਲ ਗੇਮ ਹੈ।
ਬਹੁਤ ਜ਼ਿਆਦਾ ਅਗਰੈਸਿਵ ਗੇਮ ਆ। ਜੇ ਕਬੱਡੀ 'ਚ ਮੰਨ ਲਈਏ ਵੀ ਕਬੱਡੀ ਵਾਂਗੂ ਹੀ ਆ, ਬਸ ਇਹ 'ਚ ਇੱਕ ਫੁੱਟ ਗੇਂਦ ਆ, ਟੇਢੀ ਬਾਲ ਹੈ ਇਹ 'ਚ।
ਹਾਂਜੀ, ਬਸ ਬਸ ਟੇਢੀ ਬਾਲ ਹੈ ਜੀ। ਹਾਂਜੀ
ਇਹ ਫੁੱਟੀ ਦੇ ਮਾਮਲੇ 'ਚ ਜਿਵੇਂ ਦੱਸਿਆ ਬਾਈ ਨੇ ਵੀ ਬਹੁਤ ਇਹਦੇ ਜਿਹੜੇ ਫੈਨ ਆ ਨਾ, ਉਹ ਅੰਨੇ ਫੈਨ ਆ, ਉਹ ਇਹਦੇ ਪਿੱਛੇ ਜਾਨ ਵਾਰਦੇ ਆ।
ਹਾਂਜੀ,
ਪਰ ਮੈਂ ਜਿਹੜਾ ਹੁਣ ਤੁਹਾਨੂੰ ਹਾਦਸਾ ਦੱਸਣਾ ਵੀ ਮੈਂ ਕਿਵੇਂ ਕਈ ਵਾਰੀ ਛਿੱਤਰ ਪੈਣ ਤੋਂ ਬਚਿਆ, ਮੈਨੂੰ ਸਮਝ ਨਹੀਂ ਆਈ। ਮੈਂ ਜੋ ਕਿਸੇ ਦੇ ਘਰੇ ਜਾਂਦਾ, ਚੰਗਾ ਭਲਾ ਉਹਨਾਂ ਦਾ ਮਾਹੌਲ ਹੁੰਦਾ, ਚੰਗਾ ਭਲਾ ਵਤੀਰਾ ਹੁੰਦਾ, ਅਚਾਨਕ ਉਹ ਮੈਨੂੰ ਪੈ ਜਾਂਦੇ ਆ। ਜਿਹੜਾ ਮੇਰਾ ਸੁਪਰਵਾਈਜ਼ਰ ਸੀ ਨਾ ਗੋਰਾ, ਉਸ ਨੇ ਗੱਲ ਫੜੀ ਵੀ ਗੱਲ ਕਿਤੇ ਤਾਂ ਗੜਬੜ ਹੈਗੀ।
ਠੀਕ ਹੈ ਜੀ,
ਉਹੀ ਕਹਿਣਾ, ਕਹਿੰਦੇ ਫੁੱਟੀ ਨੂੰ ਫਾਲੋ ਕਰਦਾ, ਮੈਂ ਉਹੀ ਹਾਂ ਊਂ ਜੀ ਕਰ ਦਿੰਦਾ। ਜਦੋਂ ਊਂ ਹੀ ਕਰ ਦਿੰਦਾ, ਉਹਨਾਂ ਨੇ ਅਗਲਾ ਸਵਾਲ ਪੁੱਛਣਾ ਵੀ ਕਿਹਨੂੰ ਕਰਦਾ, ਤੇ ਮੈਂ ਫਿਰ ਚੁੱਪ ਜੇ ਕਰ ਦਿੰਦਾ। ਉਹ ਫਿਰ ਗਾਂਹ ਵਾਲੀ ਜੋ ਗੱਲ ਪੁੱਛ ਲੈਂਦੇ, ਤੇ ਮੈਂ ਫਿਰ ਨਾ ਆਪਦੇ ਆਪ ਨੂੰ ਬਿਜ਼ੀ ਦਿਖਾ ਕੇ ਵੀ ਮੈਂ ਬਹੁਤ ਬਿਜ਼ੀ ਹਾਂ, ਮੈਂ ਰਿਮੋਟ ਤੇ ਯਾ ਮੈਂ ਕੱਲਾ ਮੈਂ ਜੇ ਕਰਕੇ ਡੰਗਾ ਲਾ ਲੈਂਦਾ ਸੀਗਾ।
ਸਹੀ ਹੈ, ਸਹੀ। ਮੈਂ ਗਿਆ ਉੱਥੇ ਆਪਣਾ ਮੋਲ 'ਚ, ਮੈਂ ਕਿਹਾ ਵੀ ਚੱਲ ਇਹਨਾਂ ਦੀ ਉਹ ਲੈ ਆਉਣਾ ਅੱਜ, ਫੂਟੀ ਵਾਲਿਆਂ ਦੀ ਦੇਖ ਲੈਂਦਾ, ਇਹਨਾਂ ਦੀ ਫੁੱਟੀ ਦੀ ਦੇ ਦੇ ਕੋਈ ਆਪਣੀ ਅੰਗਰੇਜ਼ੀ 'ਚ। ਮੈਂ ਮਾਰੀ ਪੁੱਟੀ ਜਦੋਂ ਨਵੇਂ ਨਵੇਂ ਸੀਗੇ, ਮੈਂ ਕਿਹਾ ਵੀ Adelaide Crows, oh Crows fan, they not doing well. ਮੈਂ ਕਿਹਾ yeah, maybe next year. ਹਰ ਕੋਈ ਬੰਦਾ ਆ ਕੇ ਫੜ ਲਿਆ ਕਰੇ ਕ੍ਰੋਜ਼ ਫੈਨ। ਹੁਣ ਕਸਟਮਰ ਵੀ ਉੱਥੇ ਆਉਂਦੇ ਨੇ, ਉਹਨਾਂ ਨੇ ਵੀ ਐਵੇਂ ਹੀ ਹਨਾ, ਕਿਉਂਕਿ ਉਹ ਉਹਨਾਂ ਚੱਲਦੀ ਵੀ ਉਹਨਾਂ ਦਾ ਬੈਡ ਫਾਲ ਚੱਲਦਾ ਸੀਗਾ ਉਧਰ ਕਰੋਜ਼ ਵਾਲਿਆਂ ਦਾ, ਉਹ ਸਭ ਤੋਂ ਥੱਲੇ ਸੀ।
ਆਉਂਦਾ
ਤੇ ਮੈਂ ਕਿਹਾ ਪੰਗਾ ਲੈ ਲਿਆ ਸਾਲਾ, ਟੀ ਸ਼ਰਟ ਵੀ ਮੈਨੂੰ ਤਾਂ ਹੀ ਸਸਤੀ ਮਿਲ ਗਈ ਉਹਦੀ।
ਵੀ ਇਹਨਾਂ ਦੀ ਜਿਹੜੀ ਦੁਸ਼ਮਣੀ ਹੁੰਦੀ ਹੈ ਜਾਂ ਜਿਹੜੀ ਚੜਾਉਣਾ ਹੁੰਦਾ, ਇੱਕ ਲਿਮਟਿਡ ਹੁੰਦਾ।
ਉੱਥੇ ਤੱਕ ਹੀ ਹੁੰਦੀ ਬਸ।
ਇਦਾਂ ਨਹੀਂ ਹੁੰਦਾ ਵੀ ਮਾਰੋ ਮਰਾਈ ਤੱਕ ਨਹੀਂ ਆ ਜਾਂਦੇ। ਆਪਣੇ ਟੈਲੀਵਿਜ਼ਨ ਭੰਨਣ ਵਾਲਾ ਨਹੀਂ ਇਹ ਕੰਮ ਕਰਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੋਸਟ ਤੇ ਦੋਸਤ ਸੁਖਵੰਤ ਸਿੰਘ, ਪੇਂਡੂ ਆਸਟਰੇਲੀਆ ਦੇ ਐਡਲੇਡ ਸਟੂਡੀਓ ਤੋਂ। ਅਸੀਂ ਫੇਰ ਇੱਕ ਵਾਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਜੀ। ਕੈਂਗਰੂਨਾਮਾ ਕਾਫੀ ਲੰਬੇ ਸਮੇਂ ਬਾਅਦ ਦਰਸ਼ਕਾਂ ਨੇ ਬਹੁਤ ਸਾਨੂੰ ਮੈਸੇਜ ਕੀਤੇ ਕਿ ਬਾਈ ਜੀ ਕੈਂਗਰੂਨਾਮਾ ਦੀਆਂ ਗੱਲਾਂ ਜਿਹੜੀਆਂ ਭਾਰੀਆਂ ਭਾਰੀਆਂ ਗੱਲਾਂ ਤੋਂ ਦੂਰ ਹਟ ਕੇ ਸੀਗੀਆਂ, ਹਲਕੀਆਂ ਤੁਹਾਨੂੰ ਥੋੜ੍ਹਾ ਜਿਹਾ ਸਕੂਨ ਦੇਣ ਵਾਸਤੇ ਗੱਲਾਂ, ਤੁਹਾਨੂੰ ਹਸਾਉਣ ਵਾਸਤੇ ਗੱਲਾਂ, ਉਹ ਦੁਬਾਰਾ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅਤੇ ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਸਾਡੇ ਆਪਣੇ ਪਿਆਰੇ ਬਾਈ ਜੀ mintu brar, ਉਹ ਮੇਰੇ ਨਾਲ ਜੁੜ ਬੈਠੇ ਨੇ ਜੀ। ਆਓ ਉਹਨਾਂ ਦਾ ਜੀ ਆਇਆਂ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੁਖਵੰਤ ਸਿੰਘ, ਕੀ ਹਾਲ ਆ ਜੀ?
ਬਸ ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਜੀ ਕਿੱਦਾਂ ਜੀ?
ਦੇਖੋ, ਭਾਵੇਂ ਵੈਸੇ ਤਾਂ ਆਪਾਂ ਰੋਜ਼ ਮਿਲਦੇ ਹਾਂ, ਪਰ ਆਪਾਂ ਕੈਂਗਰੂ ਨਾਮਾ 'ਚ ਮੈਨੂੰ ਲੱਗਦਾ ਕਈ ਸਾਲਾਂ ਬਾਅਦ ਮਿਲਿਆ, ਕਿ 3-4 ਸਾਲ ਹੋ ਗਏ ਹੋਣੇ, 4 ਸਾਲ ਹੋ ਗਏ।
ਠੀਕ ਹੈ ਜੀ, ਸਹੀ ਹੈ ਜੀ। 4 ਸਾਲ ਹੋ ਚੱਲੇ ਆ ਜੀ ਮੈਨੂੰ ਲੱਗਦਾ।
ਸੋ ਸਾਰੇ ਦਰਸ਼ਕਾਂ ਨੂੰ ਫੇਰ ਮੇਰੇ ਬੰਨਿਓ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਧੰਨਵਾਦੀ ਹਾਂ, ਤੁਸੀਂ ਸਾਡੇ ਕੈਂਗਰੂ ਨਾਮਾ ਜਿਹੜੀ ਲੜੀ ਸੀ ਉਹਨੂੰ ਬੜਾ ਪਿਆਰ ਦਿੱਤਾ। ਮੈਨੂੰ ਲੱਗਦਾ 36-37 ਐਪੀਸੋਡ ਆਪਾਂ ਕੀਤੇ ਹੋਣੇ ਉਦੋਂ, ਤੇ ਉਸੇ ਤਹਿਤ ਹੀ ਹੁਣ ਹਲਕੀਆਂ ਫੁਲਕੀਆਂ ਜਿਹੀਆਂ ਗੱਲਾਂ ਹੋਰ ਕਰਿਆ ਕਰਾਂਗੇ।
ਹਾਂਜੀ,
ਤੇ ਗੱਲ ਚੱਲ ਰਹੀ ਅੱਜ ਕੱਲ੍ਹ ਦੇ ਯੁੱਗ 'ਚ, ਤੁਸੀਂ ਕਹਿ ਰਹੇ ਸੀ ਪੋਡਕਾਸਟ ਦਾ, ਮੈਨੂੰ ਆਪਾਂ ਗੱਲ ਕਰਦੇ ਸੀ।
ਪੋਡਕਾਸਟ 'ਤੇ ਗੱਲ ਹੋ ਰਹੀ ਸੀਗੀ।
ਹਾਂ, ਪੋਡਕਾਸਟ ਦਾ ਕਨਸੈਪਟ ਪਿਛਲੇ 6 ਮਹੀਨੇ ਸਾਲ 2 ਸਾਲ ਤੋਂ ਵਧਿਆ, ਤੇ ਆਪਾਂ ਤਾਂ ਤਕਰੀਬਨ ਮੈਨੂੰ ਲੱਗਦਾ 10 ਸਾਲ ਪਹਿਲਾਂ ਪੋਡਕਾਸਟ ਕਰਨਾ ਸ਼ੁਰੂ ਕਰਤੇ ਸੀ।
ਹਾਂਜੀ, ਸਾਲ ਲਾ ਲਓ, ਉਦੋਂ ਪੋਡਕਾਸਟ ਦਾ ਪਤਾ ਹੀ ਨਹੀਂ ਸੀਗਾ ਸ਼ਾਇਦ ਮੈਨੂੰ ਲੱਗਦਾ।
ਹਾਂ, 10 ਸਾਲ ਪਹਿਲਾਂ ਚਾਹੇ ਅਰਮਨ ਰੇਡੀਓ ਦੇ ਜ਼ਰੀਏ ਜਿਹੜੀਆਂ ਗੱਲਾਂ ਕਰਦੇ ਸੀ ਉਹ ਪੋਡਕਾਸਟ ਹੀ ਸੀ, ਹੋਰ ਕੀ ਸੀ।
ਹਾਂਜੀ,
ਤੇ ਪਰ ਕੈਂਗਰੂਨਾਮਾ ਦਾ ਤਾਂ ਬਹੁਤ ਹੀ ਵਧੀਆ ਆਪਾਂ ਨੂੰ ਨਤੀਜੇ ਰਹੇ। ਚਲੋ ਅੱਜ ਫਿਰ ਕਰਦੇ ਹਾਂ ਇਸ 'ਤੇ ਬਾਈ ਗੱਲ, ਦੱਸੋ ਕਿਹੜੇ ਕਿਹੜੇ ਵਿਸ਼ੇ ਨੂੰ ਛੋਹੀਏ?
ਸਹੀ ਹੈ। ਨਾ ਸ਼ੋਣਾ ਤਾਂ ਕੀ ਹੈ, ਮੈਂ ਪਿੱਛੇ ਹੀ ਗੱਲ ਕਰਦਾ ਸੀਗਾ ਵੀ ਅਸੀਂ ਭਾਵੇਂ ਇੱਥੇ ਆਏ ਨੂੰ ਸਾਨੂੰ 2 ਦਹਾਕੇ ਹੋ ਗਏ ਨੇ, ਪਰ ਇੰਗਲਿਸ਼ ਵਾਲਾ ਸਾਡੇ ਨਾਲ ਹਾਲੇ ਵੀ ਕਿਤੇ ਨਾ ਕਿਤੇ ਜਾਂ ਇੱਥੇ ਦੇ ਕਲਚਰ ਦੀਆਂ ਹਾਲੇ ਵੀ ਸਾਨੂੰ ਬਹੁਤ ਕਮੀਆਂ ਪੇਸ਼ ਹੁੰਦੀਆਂ ਨੇ ਜੀ, ਕਿਉਂਕਿ ਅਸੀਂ ਕਲਚਰ 'ਚ ਇਹਨਾਂ 'ਚ ਹਾਲੇ ਪੂਰੇ ਉਸੇ ਤਰ੍ਹਾਂ ਰੰਗੇ ਨਹੀਂ ਗਏ ਅਤੇ ਛੋਟੀਆਂ ਛੋਟੀਆਂ ਗੱਲਾਂ 'ਚ ਸਾਨੂੰ ਕਈ ਵਾਰੀ ਹਾਸੂ ਹੋਣਾ, ਮਜ਼ਾਕ ਜਿਹਾ ਸਹਿਣਾ ਪੈਂਦਾ।
ਹੂੰ ਹੂੰ ਜੀ ਜੀ ਨਾ
ਅਤੇ ਤੁਸੀਂ ਦੱਸਦੇ ਸੀਗੇ ਮੈਨੂੰ ਉੱਦਣ ਕਾਰ 'ਚ ਕਿ ਜਿਹੜੀਆਂ ਤੁਹਾਡੀਆਂ ਯਾਤਰਾਵਾਂ ਹੁੰਦੀਆਂ ਸੀਗੀਆਂ ਫੋਕਸਟੈਲ ਵਾਲੀਆਂ, ਉੱਥੇ ਤੁਹਾਡੇ ਨਾਲ 2-3 ਕਿੱਸੇ ਹੋਏ ਸੀਗੇ, ਕਿਉਂਕਿ ਫੁੱਟੀ ਦਾ ਚੱਲ ਰਿਹਾ ਹੁਣ, ਸਾਡੀ ਫੁੱਟੀ 'ਤੇ ਗੱਲ ਹੁੰਦੀ ਸੀਗੀ, ਅਤੇ ਉਹ ਤੁਸੀਂ ਦੱਸੋ ਫੁੱਟੀ ਵਾਲਾ ਕੀ ਕੀ ਰੌਲਾ ਸੀ?
ਫੌਕਸਟੈਲ ਦੀਆਂ। ਜੀ ਜੀ ਹੂੰ ਹੂੰ ਬਿਲਕੁਲ ਜੀ। ਪਹਿਲਾਂ ਤਾਂ ਤੁਹਾਨੂੰ ਇਹ ਜਿਹੜੀ ਜਿਵੇਂ ਸੁਖਵੰਤ ਹੋਰਾਂ ਨੇ ਗੱਲ ਕੀਤੀ ਵੀ ਭਾਵੇਂ 2 ਦਹਾਕੇ ਹੋ ਗਏ ਸਾਨੂੰ ਆਇਆਂ ਨੂੰ, ਪਰ ਮੇਰਾ ਇਹ ਮੰਨਣਾ ਚਾਹੇ 6 ਹੋ ਜਾਣ ਚਾਹੇ 8 ਹੋ ਜਾਣ ਦਹਾਕੇ, ਜਿੰਨੇ ਵੀ ਅਸੀਂ 3-4 ਦਹਾਕੇ ਜਿੰਨੇ ਕੱਟਾਂਗੇ ਇੱਥੇ, ਅਸੀਂ ਨਹੀਂ ਇਹਨਾਂ ਦੇ ਹਾਣ ਦੇ ਹੋ ਸਕਦੇ, ਕਿਉਂਕਿ ਸਾਡਾ ਜਿਹੜੀ ਮਾਂ ਬੋਲੀ ਵੱਖਰੀ ਆ, ਸਾਡੀ ਜ਼ੁਬਾਨ ਵੱਖਰੀ, ਸਾਡਾ ਪਹਿਰਾਵਾ, ਸਾਡਾ ਰਹਿਣ ਸਹਿਣ, ਪਾਲਣ ਪੋਸ਼ਣ ਸਾਰਾ ਵੱਖਰਾ ਹੋਇਆ, ਤੇ ਇਸ ਕਰਕੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨਾ ਉਹ ਨਹੀਂ ਸਮਝ ਸਕਦੇ।
ਸਹੀ ਹੈ ਜੀ।
ਦੂਜੀ ਆਸਟਰੇਲੀਆ ਦੇ ਮਾਮਲੇ 'ਚ ਸੁਖਵੰਤ ਇੱਕ ਗੱਲ ਬੜੀ ਮਸ਼ਹੂਰ ਆ ਵੀ ਆਸਟਰੇਲੀਆ ਵਾਲੇ ਸਿੱਧੀ ਗੱਲ ਨਹੀਂ ਕਰਦੇ, ਉਹ ਟੇਢੇ ਰੂਪ 'ਚ ਗੱਲ ਕਰਦੇ।
ਹੂੰ
ਜੇ ਗੋਰੇ ਨੂੰ ਆਪਾਂ ਪੁੱਛੀਏ ਵੀ ਕੀ ਹਾਲ ਆ, ਹੁਣ ਆਪਾਂ ਤਾਂ ਕਹਾਂ ਚੜ੍ਹਦੀ ਕਲਾ 'ਚ ਆ, ਉਹ ਕਹਿੰਦੇ ਨਾਟ ਬੈਡ ਨਹੀਂ ਕਹਿਣਗੇ ਨਾ, ਵੀ ਐ ਨਹੀਂ ਕਹਿੰਦੇ ਵੀ ਵਧੀਆ, ਆਖਣੇ ਕੋਈ ਬੁਰਾ ਵੀ ਨਹੀਂ, ਵੀ ਇਸ ਢੰਗ ਦਾ ਇਹਨਾਂ ਦਾ ਇੱਕ ਐਕਸੈਂਟ ਆ, ਠੀਕ ਹੈ ਨਾ।
ਹਾਂਜੀ ਹਾਂਜੀ, ਸਹੀ ਹੈ ਜੀ। ਹਾਂਜੀ, ਹਾਂ, ਸਹੀ ਹੈ।
ਤੇ ਇਹ ਚੀਜ਼ਾਂ ਸਾਨੂੰ ਸ਼ੁਰੂ 'ਚ ਜਮਾਂ ਨਹੀਂ ਸਮਝ ਆਉਂਦੀਆਂ ਸੀ, ਪਰ ਹੌਲੀ ਹੌਲੀ ਆਉਣ ਲੱਗੀਆਂ।
ਹਾਂ,
ਹੁਣ ਗੱਲ ਆਪਾਂ ਕਰਨੀ ਆ ਜੀ ਫੁੱਟੀ ਦੀ।
ਫੁੱਟੀ ਦੀ। ਹਾਂਜੀ,
ਪਹਿਲਾਂ ਤਾਂ ਫੁੱਟੀ ਬਾਰੇ ਦੱਸ ਦਿਓ ਵੀ ਫੁੱਟੀ ਇੱਥੋਂ ਦੀ।
ਇੱਥੇ ਦੀ ਮੇਨ ਜਿਹੜੀ ਟੇਢੀ ਫੁੱਟਬਾਲ ਹੈ ਜੀ, ਉਹ ਕਹਿੰਦੇ ਆ ਇੱਥੇ। ਜਿੱਦਾਂ ਆਪਣੇ ਕਹਿ ਲਓ ਕ੍ਰਿਕਟ ਹੈ, ਜਾਂ ਕ੍ਰਿਕਟ ਤਾਂ ਚਲੋ ਇੱਥੇ ਵੀ ਹੈਗੀ ਹੈ, ਅਮੈਰੀਕਾ 'ਚ AFL ਹੈ, ਇੱਥੇ ਅਮੈਰੀਕਾ 'ਚ NFL ਹੈ, ਇੱਥੇ AFL ਹੈ, ਕਿਤੇ ਰਗਬੀ ਹੁੰਦੀ, ਉਹ ਟੇਢੀ ਬਾਲ ਹੁੰਦੀ ਹੈ ਜੀ। ਉਹਦਾ ਰੂਲ ਅਲੱਗ ਨੇ, ਵੱਡੇ ਗਰਾਊਂਡ 'ਚ ਖੇਡੇ ਜਾਂਦੇ ਆ। ਮਤਲਬ ਕਿ ਵੀ ਇਹਨਾਂ ਦੀ ਸਿਰੇ ਦੀ ਗੇਮ ਹੈ ਜੀ ਆਪਣੇ ਕਬੱਡੀ ਵਾਂਗੂ, ਅਤੇ ਬਹੁਤ ਲੰਬਾ ਇਤਿਹਾਸ ਹੈ ਅਤੇ ਬਹੁਤ ਫਿਜ਼ੀਕਲ ਗੇਮ ਹੈ।
ਜੀ।
ਅੰਤਾਂ ਦਾ ਉਹ ਹੁੰਦਾ ਜੀ, ਇਕੱਠ ਹੁੰਦਾ ਜਦੋਂ ਫਾਈਨਲ ਹੁਣ ਮੈਲਬਨ ਹੋਣਾ ਮੈਨੂੰ ਲੱਗਦਾ 2 ਹਫ਼ਤੇ ਬਾਅਦ, ਅਤੇ ਦੇਖਣ ਨੂੰ ਮਤਲਬ ਕਿ ਵੀ ਬਹੁਤ ਜ਼ਿਆਦਾ ਇਹਨਾਂ ਦੇ ਜਿਹੜੇ ਹੁੰਦੇ ਨੇ ਫੈਨ, ਉਹ ਪਾਗਲ ਹੋ ਜਾਂਦੇ ਆ ਜੀ।
ਬਹੁਤ ਜ਼ਿਆਦਾ ਅਗਰੈਸਿਵ ਗੇਮ ਆ। ਜੇ ਕਬੱਡੀ 'ਚ ਮੰਨ ਲਈਏ ਵੀ ਕਬੱਡੀ ਵਾਂਗੂ ਹੀ ਆ, ਬਸ ਇਹ 'ਚ ਇੱਕ ਫੁੱਟ ਗੇਂਦ ਆ, ਟੇਢੀ ਬਾਲ ਹੈ ਇਹ 'ਚ।
ਹਾਂਜੀ, ਬਸ ਬਸ ਟੇਢੀ ਬਾਲ ਹੈ ਜੀ। ਹਾਂਜੀ,
ਸੋ ਸਾਨੂੰ ਨਾ ਇਹ ਗੇਮ ਸਮਝ ਨਹੀਂ ਆਉਂਦੀ ਜਿਹੜੀ ਪਹਿਲੀ ਪੀੜ੍ਹੀ ਆਉਂਦੀ ਆ।
ਬਿਲਕੁਲ ਜੀ।
ਜਦੋਂ ਤੁਸੀਂ ਜਮਾਂ ਹੀ ਟੁੱਟ ਜਾਂਦੇ ਹੋ, ਜਾਂ ਤਾਂ ਜਿਹੜੇ ਉਹ ਪਹਿਲੇ ਆਏ ਸੀ ਨਾ ਤੋਂ 40-45 ਸਾਲ ਪਹਿਲਾਂ, ਉਦੋਂ ਕਿਤੇ ਟੀਵੀ ਟੂਵੀ ਤੇ ਉਹ ਚੀਜ਼ਾਂ ਹੈ ਨਹੀਂ ਸੀ, ਉਹ ਛੇਤੀ ਇਨਵੋਲਵ ਹੋ ਗਏ ਫੁੱਟੀ 'ਚ।
ਹਾਂਜੀ ਹਾਂਜੀ, ਸਹੀ ਹੈ ਜੀ।
ਪਰ ਜਿਹੜੇ ਸਾਡੀ ਜਨਰੇਸ਼ਨ ਆਈ ਆ, ਅਸੀਂ ਕ੍ਰਿਕਟ ਦੇ ਦੌਰ 'ਚੋਂ ਨਿਕਲ ਕੇ ਆਏ, ਫੁੱਟਬਾਲ ਦੇ ਦੌਰ 'ਚੋਂ ਨਿਕਲ ਕੇ ਆਏ, ਪਰ ਫੂਟੀ ਸਾਡੇ ਛੇਤੀ ਛੇਤੀ ਸਮਝ ਨਹੀਂ ਆਈ ਵੀ ਇਹ ਕਿਹੜੇ ਢੰਗ ਦੇ ਗੋਲ ਹੁੰਦੇ ਆ, ਕਿਵੇਂ ਰੌਲਾ ਪੈਂਦਾ, ਕਿਵੇਂ ਕੁੱਟਾ ਮਾਰੀ ਜੀ ਕਰਨ ਲੱਗ ਜਾਂਦੇ ਇੱਕ ਦੂਜੇ ਨੂੰ, ਤੇ ਸਾਨ੍ਹਾਂ ਵਰਗੇ ਮੁੰਡੇ ਹੁੰਦੇ ਆ ਜਿਹੜੇ ਭਿੜਦੇ ਆ ਇੱਕ ਦੂਜੇ ਨੂੰ।
ਹਾਂਜੀ, ਸਹੀ ਹੈ ਜੀ, ਸਹੀ ਹੈ।
ਸੋ ਇਹ ਫੂਟੀ ਦੇ ਮਾਮਲੇ 'ਚ ਜਿਵੇਂ ਦੱਸਿਆ ਬਾਈ ਨੇ ਵੀ ਬਹੁਤ ਇਹਦੇ ਜਿਹੜੇ ਫੈਨ ਆ ਨਾ, ਉਹ ਅੰਨੇ ਫੈਨ ਆ, ਉਹ ਇਹਦੇ ਪਿੱਛੇ ਜਾਨ ਵਾਰਦੇ ਆ।
ਹਾਂਜੀ,
ਤੇ ਹੁਣ ਮੇਰੇ ਵਰਗੇ ਨੂੰ ਇਸ ਗੱਲ ਦਾ ਨਹੀਂ ਸੀ ਪਤਾ ਵੀ ਇਹ ਕੀ ਹੁੰਦਾ।
ਸਹੀ ਹੈ।
ਮੈਨੂੰ ਦੋ ਕੁ ਗੱਲਾਂ ਦਾ ਪਤਾ ਸੀ, ਜਿਹੜੇ ਤਾਂ ਹੈਗੇ ਇਨਵੋਲਵ, ਉਹ ਤਾਂ ਹੁਣ ਮੈਲਬਨ ਦੀ ਟੀਮ ਬਾਰੇ ਵੀ ਦੱਸ ਦੇਣਗੇ ਤੁਹਾਨੂੰ, ਸਿਡਨੀ ਬਾਰੇ ਵੀ ਦੱਸ ਦੇਣਗੇ ਤੁਹਾਨੂੰ, ਹਰ ਸ਼ਹਿਰ ਦੀ ਟੀਮ ਮਸ਼ਹੂਰ ਸਟੇਟ ਦੀਆਂ ਟੀਮਾਂ
ਹਾਂਜੀ ਹਾਂਜੀ ਹਾਂਜੀ, ਮੈਨੂੰ ਲੱਗਦਾ ਵੀ ਇਹ 16 ਪਤਾ ਨਹੀਂ 18 ਟੀਮਾਂ ਨੇ ਜੀ, ਕਲੱਬ ਨੇ ਜਿਹੜੇ ਪੁਰਾਣੇ।
ਸਾਰਿਆਂ ਚੋਂ।
ਹਾਂਜੀ, ਸਾਰਿਆਂ 'ਚੋਂ।
ਐਡਲੇਡ ਦੇ ਦੋ ਦਾ ਮੈਨੂੰ ਪਤਾ ਲੱਗਿਆ ਵੀ ਇੱਕ ਕਰੋਜ਼, ਇੱਕ ਪੋਰਟ ਐਡਲੇਡ।
ਇੱਕ ਪੋਰਟ ਐਡਲੇਡ। ਹਾਂਜੀ
ਹਾਂ, ਇਹ ਦੋ ਦੇ ਬਾਰੇ ਚ ਚਲੋ ਇੱਥੇ ਰਹਿੰਦੇ ਸੀ ਐਡਲੇਡ 'ਚ, ਕਿਤੇ ਕਿਦਾਂ ਹੀ ਸਾਹਮਣੇ ਆਹਮਣੇ ਆ ਜਾਂਦੀ ਹੈ ਗੱਲ ਤੇ ਪਤਾ ਸੀ। ਪਰ ਮੈਂ ਜਿਹੜਾ ਹੁਣ ਤੁਹਾਨੂੰ ਹਾਦਸਾ ਦੱਸਣਾ ਵੀ ਮੈਂ ਕਿਵੇਂ ਕਈ ਵਾਰੀ ਛਿੱਤਰ ਪੈਣ ਤੋਂ ਬਚਿਆ। ਅਖੀਰ ਫਿਰ ਮੇਰੀ ਨਾ ਕੰਪਨੀ ਦਾ ਜਿਹੜਾ ਮੇਰਾ ਮੈਨੇਜਰ ਸੀ, ਉਹਨੂੰ ਮੈਂ ਦੱਸੀ ਇਹ ਬਿਪਤਾ ਵੀ ਯਾਰ ਮੈਨੂੰ ਸਮਝ ਨਹੀਂ ਆਈ, ਮੈਂ ਜੋ ਕਿਸੇ ਦੇ ਘਰੇ ਜਾਂਦਾ, ਚੰਗਾ ਭਲਾ ਉਹਨਾਂ ਦਾ ਮਾਹੌਲ ਹੁੰਦਾ, ਚੰਗਾ ਭਲਾ ਵਤੀਰਾ ਹੁੰਦਾ, ਅਚਾਨਕ ਉਹ ਮੈਨੂੰ ਪੈ ਜਾਂਦੇ ਆ, ਮੇਰਾ ਕੋਈ ਕਸੂਰ ਵੀ ਨਹੀਂ ਹੁੰਦਾ, ਮੈਂ ਗੱਲ ਵੀ ਨਹੀਂ ਕੀਤੀ ਹੁੰਦੀ, ਤੇ ਜਾਂ ਤਾਂ ਮੇਰੀ ਅੰਗਰੇਜ਼ੀ 'ਚ ਕਿਤੇ ਪ੍ਰੋਬਲਮ ਆ ਜਾਂਦੀ ਆ, ਮੈਂ ਉਹ ਵੀ ਸੰਭਲ ਕੇ ਜ਼ਬਾਨ ਚਲਾ ਕੇ ਦੇਖ ਲਈ।
ਹਾਂਜੀ ਹਾਂਜੀ,
ਪਰ ਇੱਕ ਦੌਰ ਇਹੋ ਜਿਹਾ ਆਉਂਦਾ ਵੀ ਮੈਂ ਚੰਗਾ ਭਲਾ ਉਹਨਾਂ ਦੇ ਘਰੇ ਕੰਮ ਕਰੀ ਜਾਂਦਾ, ਸਾਰਾ ਕੁਝ ਹੋ ਜਾਂਦਾ, ਤੇ ਅਖੀਰ ਉਹ ਮੈਨੂੰ ਐਂ ਕਹਿੰਦਾ ਵੀ ਛੇਤੀ ਦਫਾ ਹੋ ਇੱਥੋਂ। ਇਹ ਮੈਨੂੰ ਸਮਝ ਨਹੀਂ ਆਈ ਵੀ ਇਹ ਮਸਲਾ ਕੀ ਆ। ਤਾਂ ਫਿਰ ਮੇਰੇ ਉਸਤਾਦ ਨੇ, ਜਿਹੜਾ ਉਸਤਾਦ ਨਹੀਂ ਕਹਿ ਸਕਦੇ, ਜਿਹੜਾ ਮੇਰਾ ਸੁਪਰਵਾਈਜ਼ਰ ਸੀ ਨਾ ਗੋਰਾ, ਉਸ ਨੇ ਗੱਲ ਫੜੀ ਵੀ ਗੱਲ ਕਿਤੇ ਤਾਂ ਗੜਬੜ ਹੈਗੀ।
ਠੀਕ ਹੈ ਜੀ।
ਫਿਰ ਉਹਨੇ ਮੈਨੂੰ ਇੱਕ ਤਰੀਕਾ ਸਿਖਾਇਆ, ਫਿਰ ਮੈਂ ਉਹ ਤਰੀਕਾ ਵਰਤਣ ਲੱਗਿਆ, ਫਿਰ ਮੈਂ ਛਿੱਤਰਾਂ ਤੋਂ ਬਚਣ ਲੱਗਿਆ।
ਹਾਂਜੀ, ਅੱਛਾ,
ਅਸਲ 'ਚ ਕੀ ਸੀ ਸੁਖਵੰਤ, ਮੈਂ ਜੋ ਜਾਂਦਾ ਨਾ ਕਿਸੇ ਦੇ ਵੀ ਘਰੇ, ਹੁਣ ਆਪਾਂ ਨੂੰ ਤਾਂ ਪਤਾ ਨਹੀਂ, ਆਪਾਂ ਤਾਂ ਜਾ ਕੇ ਮੰਡ ਕੇ ਆਪਦਾ ਫੌਕਸਟੈਲ ਚਲਾਉਣੀ, ਚੈਨਲ ਚੂਨਲ ਸੈੱਟ ਕਰਨੇ, ਟੀਵੀ ਟੂਵੀ, ਉਹਨਾਂ ਦੇ ਅਗਲੇ ਦੇ ਡਰਾਇੰਗ ਰੂਮ 'ਚ ਬੈਠੇ ਆ, ਗੱਲਾਂ ਕਰੀ ਜਾਂਦੇ ਆ।
ਠੀਕ ਹੈ ਜੀ। ਸਹੀ ਹੈ ਜੀ।
ਹੁਣ ਗੱਲਾਂ ਗੱਲਾਂ 'ਚ ਉਹਨਾਂ ਨੇ ਕਿਤੇ ਨਾ ਕਿਤੇ ਪੁੱਛ ਲੈਣਾ ਵੀ ਤੂੰ ਫੂਟੀ ਨੂੰ ਫੋਲੋ ਕਰਦਾ, ਤੇ ਆਪਾਂ ਉਹੀ ਹਾਂ ਜੀ ਕਰ ਦਿੰਦੇ ਵੀ ਨਾ ਤਾਂ ਪੂਰਾ ਹਾਂ ਕਹਿਣ ਜੋਗੇ ਨਾ ਨਾ ਕਹਿਣ ਜੋਗੇ।
ਹੂੰ। ਹਾਂਜੀ। ਹੂੰ।
ਤਾਂ ਉਹ ਅਗਲਾ ਪੁੱਛ ਲੈਂਦੇ ਕਿਹਨੂੰ, ਤਾਂ ਫਿਰ ਜਿਹੜੀ ਮੂਹਰੇ ਆ ਗਈ, ਕਿਤੇ ਪੋਰਟ ਐਡਲੇਡ ਕਹਿ ਦੇਣਾ, ਕਿਤੇ ਕਰੋ ਕਹਿ ਦੇਣਾ, ਤੇ ਜਾਂ ਕਹਿੰਦਾ ਮੈਂ ਨਹੀਂ ਫੂਟੀ ਦੇਖਦਾ, ਮੈਨੂੰ ਤਾਂ ਪਤਾ ਨਹੀਂ ਫੂਟੀ ਬਾਰੇ, ਜਾਂ ਮੈਂ ਸੱਚ ਬੋਲ ਦਿੰਦਾ।
ਹਾਂ ਹਾਂ ਹਾਂ,
ਹੁਣ ਪਹਿਲੇ ਮੋੜਾਂ ਤੇ ਤਾਂ ਮੈਂ ਬੋਲਿਆ ਸੱਚ, ਜਦੋਂ ਮੈਨੂੰ ਕਹਿਣਾ ਫੂਟੀ, ਮੈਂ ਕਿਹਾ ਮੈਂ ਨਹੀਂ ਜਾਣਦਾ, ਤੇ ਉਹਨਾਂ ਨੇ ਉਹਦੀ ਚੀਜ਼ਾਂ ਚਲਾ ਗਿਆ, ਬਲੱਡੀ ਆਸਟਰੇਲੀਆ 'ਚ ਕੀ ਕਰਦਾ, ਜੇ ਤੈਨੂੰ ਫੂਟੀ ਬਾਰੇ ਨਹੀਂ ਪਤਾ ਤੂੰ ਆਸਟਰੇਲੀਆ 'ਚ ਕਰਦਾ ਕੀ ਆ।
ਸਹੀ ਹੈ।
ਉਹ ਉਹੀ ਗੈਟ ਆਊਟ ਤੇ ਜਿਹੜੇ ਮਾੜੇ ਸ਼ਬਦ ਬੋਲ ਕੇ ਮੈਨੂੰ ਮੇਰੇ ਨਾਲ ਉਹ ਕਰਦੇ, ਮੈਨੂੰ ਸਮਝ ਨਾ ਆਉਂਦੀ ਵੀ ਚੱਲ ਚੰਗਾ ਭਲਾ ਬੰਦਾ ਸੀ, ਮੇਰਾ ਕਸੂਰ ਕੀ ਆ।
ਕੀ ਹੋ ਗਿਆ ਮਿੰਟਾਂ 'ਚ?
ਇੱਕ ਦਿਨ ਫਿਰ ਕੀ ਹੋਇਆ, ਮੈਂ ਬਦਲਿਆ।
ਹੂੰ।
ਫਿਰ ਮੈਂ ਉਹੀ ਕਹਿਣਾ, ਕਹਿੰਦੇ ਫੂਟੀ ਨੂੰ ਫਾਲੋ ਕਰਦਾ, ਮੈਂ ਉਹੀ ਹਾਂ ਊਂ ਜੀ ਕਰ ਦਿੰਦਾ। ਜਦੋਂ ਉਹੀ ਕਰ ਦਿੰਦਾ, ਉਹਨਾਂ ਨੇ ਅਗਲਾ ਸਵਾਲ ਪੁੱਛਣਾ ਵੀ ਕਿਹਨੂੰ ਕਰਦਾ, ਤੇ ਮੈਂ ਫਿਰ ਚੁੱਪ ਜੇ ਕਰ ਜਾਂਦਾ। ਫਿਰ ਕਹਿੰਦੇ ਤੂੰ ਕਰੋਲਾ ਫੈਨ ਆ? ਮੈਂ ਤਾਂ ਹੂੰ। ਉਹ ਜੇ ਮੈਂ ਕਰੋ ਕਹਿ ਦਿੰਦਾ ਤੇ ਉਹ ਮੂਹਰਲਾ ਕਿਤੇ ਪੋਰਟ ਐਡਲੇਡ ਦਾ ਹੁੰਦਾ, ਉਹ ਫੇਰ ਮੇਰਾ ਡੱਬਾ ਚੱਕ ਕੇ ਬਾਹਰ ਰੱਖ ਦਿੰਦਾ, ਚੱਲ ਬਾਹਰ ਕਰੋ, ਚੱਲ ਬਾਹਰ। ਇਸ ਘਰ 'ਚ ਕਰੋ ਵਾਲਿਆਂ ਨੂੰ ਕੋਈ ਥਾਂ ਨਹੀਂ। ਅਗਲੇ ਘਰੇ ਮੈਂ ਪੋਰਟ ਐਡਲੇਡ ਕਹਿ ਦਿੰਦਾ ਤਾਂ ਉਹ ਘਰੇ ਪੋਰਟ ਐਡਲੇਡ ਨੂੰ ਥਾਂ ਨਹੀਂ ਹੁੰਦਾ ਸੀ। ਭਾਈ ਮੇਰੇ ਨਾਲ ਇਹ ਹੋਈ ਘੱਟੋ ਘੱਟ 8-10 ਵਾਰੀ, ਇਹ ਕੁੱਤਖਾਣੀ 8-10 ਵਾਰੀ ਹੋਈ।
ਹਾਂ।
ਫਿਰ 8-10 ਵਾਰ ਤੋਂ ਬਾਅਦ ਨਾ ਇੱਕ ਮੇਰਾ ਜਿਹੜਾ ਬੌਸ ਆਇਆ ਸੀ ਕ੍ਰਿਸ, ਤੇ ਮੈਂ ਉਹਦੇ ਕੋਲੇ ਰੋਇਆ।
ਹਾਂਜੀ।
ਮੈਂ ਕਿਹਾ ਦੇਖ ਮੈਨੂੰ ਸਮਝ ਨਹੀਂ ਆਈ ਵੀ ਕੀ ਗੱਲ ਆ, ਵੀ ਮੈਂ ਤਾਂ ਨਿੱਜੀ ਗੱਲਾਂ ਕਰਨੀਆਂ ਹੀ ਨਹੀਂ ਚਾਹੁੰਦਾ ਉਹਨਾਂ ਨਾਲ, ਪਰ ਉਹ ਜੋ ਕਰਦੇ ਆ ਤੇ ਮੈਨੂੰ ਫਿਰ ਲੜਾਈ ਕਿਸ ਗੱਲ ਦੀ।
ਹਾਂ।
ਉਹ ਆਦਾ ਕਹਿੰਦਾ ਬਈ ਅੱਜ ਤੋਂ ਇੱਕ ਗੱਲ ਪੱਲੇ ਬੰਨ੍ਹ ਲਾ, ਜਦੋਂ ਤੂੰ ਉਹਨਾਂ ਦੇ ਘਰੇ ਜਾਣਾ ਨਾ, ਘਰੇ ਜਾਣ ਸਾਰ ਪਹਿਲਾਂ ਬਾਹਰੋਂ ਸ਼ੁਰੂ ਕਰ ਲੈਣਾ। ਕਹਿੰਦਾ 90% ਤੇ ਤਾਂ ਬਾਹਰ ਕਿਸੇ ਗਾਰਡਨ ਦੇ ਵਿੱਚ ਹੀ ਕਰੋ ਦਾ ਕਲਰ ਆ, ਕਲਰ ਆ, ਪੋਰਟ ਐਡਲੇਡ ਦੇ ਆ ਕਲਰ ਆ, ਉਹੇ ਜੀ ਕੋਈ ਨਾ ਕੋਈ ਚੀਜ਼ ਪਈ ਹੋਊਗੀ ਉਹਨਾਂ ਦੀ।
ਹੂੰ। ਠੀਕ ਹੈ ਜੀ। ਹੂੰ।
ਬਾਹਰ ਕਾਰ ਦੇਖ, ਕਾਰ ਤੇ ਕੋਈ ਸਟicker ਲੱਗਿਆ, ਕੋਈ ਤੁਹਾਡੇ ਗਾਰਡਨ ਦੇ ਵਿੱਚ ਕੋਈ ਕੁੱਜਾ ਗਮਲਾ ਪਿਆ ਉਹਦੇ ਤੇ ਲੱਗਿਆ।
ਸਟਿੱਕਰ ਲੱਗਿਆ ਹੁੰਦਾ। ਹਾਂ।
ਫਿਰ ਉਹ ਤੋਂ ਬਾਅਦ ਘਰੇ ਜਾਂਦਿਆਂ ਦੇਖੇਗਾ ਅੰਦਰ ਕੋਈ ਟੀ-ਸ਼ਰਟ ਉਹ ਕਰੀ ਪਈ ਆ, ਫਰੇਮ ਕਰਾ ਕੇ ਟੰਗ ਰੱਖੀ ਆ, ਜਾਂ ਫਿਰ ਕੋਈ ਕਈ ਹੋਰ ਨਹੀਂ ਤਾਂ ਕੰਬਲ ਖੇਸ ਵੀ ਉਸ ਰੰਗ ਦੇ ਸਰਾਣੇ ਸਿੱਟ ਰੱਖੇ ਹੁੰਦੇ ਆ।
ਹਾਂ, ਸਹੀ ਹੈ। ਹਾਂ, ਸਹੀ ਹੈ।
ਵੀ ਕੋਈ ਨਾ ਕੋਈ ਚੀਜ਼ ਤੈਨੂੰ ਦਿਸ ਜੂਗੀ ਜਿਹੜੀ ਕਰੋ ਜਾਂ ਪੋਰਟ ਐਡਲੇਡ ਨੂੰ ਜਿਹੜੀ ਰਿਪਰੈਜ਼ੈਂਟ ਕਰਦੀ ਹੋਊਗੀ।
ਉੱਥੋਂ ਤੁਸੀਂ ਆਪਣਾ।
ਬਸ ਤੂੰ ਉੱਥੇ ਐਂ ਕਹਿਣਾ ਪਹਿਲਾ ਸ਼ਬਦ, "Wow, you are Port lover." ਬਸ ਉਦੋਂ ਬਾਅਦ ਕਹਿੰਦਾ ਤੇਰੇ ਕੋਲੇ ਚਾਹ ਦਾ ਕੱਪ ਆ ਜੂਗਾ, ਫਿਰ ਨਾ ਟੈਨਸ਼ਨ।
ਸਹੀ।
ਸੋ ਮੇਰੇ ਨਾਲ ਇਹ ਹੁੰਦੀ ਰਹੀ ਤੇ ਮੈਂ ਤਕਰੀਬਨ ਇਸ ਮਾਹੌਲ ਦੇ ਵਿੱਚ ਬਾਹਲੇ ਨਹੀਂ ਤਾਂ 3-4 ਸਾਲ ਕੱਢੇ।
ਹਾਂਜੀ।
ਫਿਰ 3-4 ਸਾਲਾਂ ਬਾਅਦ ਮੈਨੂੰ ਹਿਸਾਬ ਆ ਗਿਆ ਤੇ ਫਿਰ ਵੀ ਮੈਂ ਇੱਕ ਫਿਰ ਮੈਂ ਫਸ ਹੋਰ ਕਸੂਤਾ ਜਾਂਦਾ।
ਹਿਸਾਬ ਆ ਗਿਆ। ਹਾਂਜੀ।
ਮੈਂ ਫਿਰ ਉਹਨੂੰ ਫੋਲੋ ਨਹੀਂ ਕਰਦਾ ਸੀ।
ਹਾਂ
ਮੈਨੂੰ ਉਹਦਾ ਗੋਲ ਸਿਸਟਮ ਅੱਜ ਵੀ ਨਹੀਂ ਪਤਾ, ਸੱਚੀ ਮੈਂ ਦਿਲ ਧਰ ਕੇ ਕਹਿਣਾ ਵੀ ਮੈਨੂੰ ਨਹੀਂ ਪਤਾ।
ਹਾਂ ਹਾਂ
ਵੀ ਕਈ ਵਾਰੀ ਉਦੋਂ ਪਤਾ ਲੱਗਦਾ ਵੀ ਟੱਪੀ ਤਾਂ ਕਰੀ ਗੇਂਦ, ਪੁਆਇੰਟ ਹੈ ਕਿ ਉਹਨੂੰ 5 ਮਿਲ ਗਏ, 7 ਮਿਲ ਗਏ, ਮੈਨੂੰ ਇਹ ਸਮਝ ਨਹੀਂ ਆਈ ਵੀ ਗੋਲ ਇਕੱਠੇ ਕਿਵੇਂ ਹੁੰਦੇ ਇਹਨਾਂ ਦੇ।
ਹਾਂ, ਸਹੀ ਹੈ।
ਤੇ ਉਹ ਫਿਰ ਗਾਂਹ ਵਾਲੀ ਜੋ ਗੱਲ ਪੁੱਛ ਲੈਂਦੇ ਤੇ ਮੈਂ ਫਿਰ ਨਾ ਆਪਦੇ ਆਪ ਨੂੰ ਬਿਜ਼ੀ ਦਿਖਾ ਕੇ ਵੀ ਮੈਂ ਬਹੁਤ ਬਿਜ਼ੀ ਹਾਂ, ਮੈਂ ਰਿਮੋਟ ਯਾ ਯਾ ਮੈਂ ਕੱਲਾ ਮੈਂ ਜੇ ਕਰਕੇ ਡੰਗਾ ਲਾ ਲੈਂਦਾ ਸੀਗਾ।
ਸਹੀ ਹੈ। ਸਹੀ ਹੈ।
ਸੋ ਇਦਾਂ ਇਸ ਮੁਲਕ 'ਚ ਜੇ ਤੁਸੀਂ ਰਹਿੰਦੇ ਹੋ ਨਾ ਤੇ ਇਸ ਮੁਲਕ ਬਾਰੇ ਸਿੱਖਣਾ ਪੈਂਦਾ, ਜਾਣਨਾ ਪੈਂਦਾ, ਤੇ ਜੇ ਨਾ ਜਾਣੋਗੇ ਫਿਰ ਮੇਰੇ ਨਾਲ ਤਾਂ ਹੋਈ ਆ, ਹੁਣ ਮੈਨੂੰ ਨਹੀਂ ਪਤਾ ਵੀ ਤੁਹਾਡੇ ਨਾਲ।
ਹੁੰਦਾ ਜੀ। ਮੇਰੇ ਮੈਂ ਵੀ ਦੱਸ ਦਿੰਦਾ ਹੁਣ ਆਪਣੀ ਬੀਤੀ, ਮੇਰੇ ਨਾਲ ਵੀ ਹੋਈ ਹੈ। ਮੈਂ ਕੰਮ ਕਰਦਾ ਇੱਦਾਂ ਗੋਰੇ ਨਾਲ, ਤੇ ਸਾਡੇ ਨਾ ਕੈਜੂਅਲ ਡੇ ਹੁੰਦਾ ਇੱਕ, ਕਿ ਵੀ ਸੈਟਰਡੇ ਨੂੰ ਤੁਸੀਂ ਜਿਹੜੀ ਟੀਮ ਨੂੰ ਸਪੋਰਟਸ ਨੂੰ ਉਹ ਕਰਦੇ ਹੋ ਉਹਦੀ ਤੁਸੀਂ ਟੀ-ਸ਼ਰਟ ਪਾਇਓ।
ਅੱਛਾ, ਕੈਜੂਅਲ ਡੇ ਮੀਨਸ ਉਦੋਂ ਤੁਸੀਂ ਬਿਨਾਂ ਵਰਦੀ ਤੋਂ ਆ ਸਕਦੇ ਹੋ।
ਕੈਜੂਅਲ ਡੇ, ਬਿਨਾਂ ਵਰਦੀ ਤੋਂ ਆ ਸਕਦੇ ਤੁਸੀਂ, ਟੀ-ਸ਼ਰਟ ਪਾ ਲਓ ਜਿਹੜੇ ਸਪੋਰਟਸ ਨੂੰ ਤੁਸੀਂ ਫੋਲੋ ਕਰਦੇ ਹੋ। ਹੁਣ ਉੱਥੇ ਵੈਸੇ ਮੈਂ ਕ੍ਰਿਕਟ ਦੀ ਪਾ ਲੈਂਦਾ, ਪਈ ਆਪਣੇ ਕੋਲ ਇੰਡੀਅਨ ਜਰਸੀ, ਤੇ ਮੈਂ ਕਿਹਾ ਯਾਰ ਚੰਗਾ ਜਿਹਾ ਨਹੀਂ ਲੱਗੂਗਾ, ਸਾਰੇ ਉੱਥੇ ਗੋਰੇ ਨੇ ਮੇਰੇ ਸਾਲੇ, ਫਿਰ ਉਹ ਗੱਲਾਂ ਜੀ ਕਰਦੇ ਕੁਛ।
ਹਾਂ।
ਉਸ ਟਾਈਮ ਵਰਲਡ ਕੱਪ ਹਾਰੇ ਸੀਗੇ, ਤੇ ਮੈਂ ਕਿਹਾ ਵੀ ਚਲੋ ਕੋਈ ਨਹੀਂ, ਮੈਂ ਗਿਆ ਉੱਥੇ ਆਪਣਾ ਮਾਲ 'ਚ, ਮੈਂ ਕਿਹਾ ਵੀ ਚੱਲ ਇਹਨਾਂ ਦੀ ਉਹ ਲੈ ਆਉਣਾ ਅੱਜ ਫੂਟੀ ਵਾਲਿਆਂ ਦੀ ਦੇਖ ਲੈਂਦਾ। ਤੇ ਮੈਂ ਦੇਖਿਆ ਵਾ, ਉਹ ਅੱਗੇ ਆ ਕੇ ਮੈਨੂੰ ਕਹਿੰਦਾ, "What do you follow for?" ਮੈਂ ਕਿਹਾ ਵੀ ਇਹਨਾਂ ਦੀ ਫੁੱਟੀ ਦੀ ਦੇ ਦੇ ਕੋਈ ਆਪਣੀ ਅੰਗਰੇਜ਼ੀ 'ਚ। ਮੈਂ ਮਾਰੀ ਪੁੱਟੀ ਜਦੋਂ ਨਵੇਂ ਨਵੇਂ ਸੀਗੇ। ਮੈਂ ਕਿਹਾ ਵੀ Adelaide Crows, oh, Crows fan, they not doing well. ਮੈਂ ਕਿਹਾ, Yeah, maybe next year." ਮੈਂ ਕਰਕੇ ਇਦਾਂ ਦੀ, ਚਲੋ ਉਹਨੇ ਲੈ ਲਈ ਚਲੋ। ਤੇ ਆਪਾਂ ਨੇ ਨਵੀਂ ਨਵੀਂ ਟੀ-ਸ਼ਰਟ ਜੀ ਪਾ ਕੇ ਅਗਲੇ ਦਿਨ ਕੰਮ ਤੇ ਵੜ ਗਏ। ਤੇ ਉੱਥੇ ਹੁਣ ਗੋਰਿਆਂ ਨੂੰ ਪਤਾ ਲੱਗ ਜਾਂਦਾ, ਕਿਉਂਕਿ ਜਿਹੜੇ ਫੈਨ ਹੁੰਦੇ ਨੇ ਉਹਨਾਂ ਨੇ ਤਾਂ ਨਾ ਸਾਲਾਂ ਸਾਲਾਂ ਪੁਰਾਣੀ ਰੱਖੀਆਂ ਹੁੰਦੀਆਂ ਉਹ ਗੰਦੇ ਜਿਹੇ ਲੀੜੇ ਉਹੀ ਪਾਈ ਜਾਂਦੇ ਆ ਇਹ। ਹੁਣ ਨਵੀਂ ਜੀ ਚਮਕੇ ਮੇਰੀ ਤਾਂ ਟੀ-ਸ਼ਰਟ, ਮੈਂ ਤਾਂ ਮਤਲਬ ਬਾਹਰ ਪਾ ਕੇ ਨਹੀਂ ਗਿਆ। ਤੇ ਉਹਨਾਂ ਨੇ ਬਸ ਜਾਂਦੇ ਹੀ, "Oh, new shirt, oh, Crows fan, they shit." ਉਹ ਮਾਰ ਲੱਗ ਪਏ ਵੀ ਆਪਣੀ ਅੰਗਰੇਜ਼ੀ। ਉਹ ਤੂੰ ਕਿਹੜੇ 'ਚ ਫਸ ਗਿਆ? ਕਹਿੰਦਾ ਬਈ, ਕਹਿੰਦਾ ਫੋਲੋ। ਮੈਂ ਕਿਹਾ ਵੀ ਯਾ ਫੋਲੋ। ਅੰਗਰੇਜ਼ੀ ਜਿੰਨੀ ਕੁ ਮਾਰਨੀ ਸੀ ਉਹਨਾਂ ਕੋਲ, ਆਈ ਫੋਲੋ ਨਾ, they can't make a final this time. ਮੈਂ ਕਿਹਾ ਵੀ ਨੈਕਸਟ ਈਅਰ, ਨੈਕਸਟ ਈਅਰ। ਤੇ ਉਹ ਬਾਈ ਐਦਾਂ ਕਰਦੇ ਕਰਦੇ ਮੈਨੂੰ ਨਹੀਂ ਸਮਝ ਆਇਆ ਵੀ ਦਿਨ ਮੈਂ ਕਿੰਨੇ ਨਿਕਲਿਆ। ਹਰ ਕੋਈ ਬੰਦਾ ਆ ਕੇ ਫੜ ਲਿਆ ਕਰੇ ਕਰੋਜ਼ ਫੈਨ।
ਹਾਂ ਹਾਂ,
ਹੁਣ ਕਸਟਮਰ ਵੀ ਉੱਥੇ ਆਉਂਦੇ ਨੇ, ਉਹਨਾਂ ਨੇ ਵੀ ਐਵੇਂ ਹੀ ਹਨਾ, ਕਿਉਂਕਿ ਉਹ ਉਹਨਾਂ ਚੱਲਦੀ ਵੀ ਉਹਨਾਂ ਦਾ ਬੈਡ ਫਾਲ ਚੱਲਦਾ ਸੀਗਾ ਉਧਰ ਕਰੋਜ਼ ਵਾਲਿਆਂ ਦਾ, ਉਹ ਸਭ ਤੋਂ ਥੱਲੇ ਸੀ।
ਆਉਂਦਾ।
ਤੇ ਮੈਂ ਕਿਹਾ ਪੰਗਾ ਲੈ ਲਿਆ ਸਾਲਾ, ਟੀ-ਸ਼ਰਟ ਵੀ ਮੈਨੂੰ ਤਾਂ ਹੀ ਸਸਤੀ ਮਿਲ ਗਈ ਉਹਦੀ। ਤੇ ਇਹ ਹੁੰਦਾ ਜੀ ਇੱਥੇ ਸਾਨੂੰ ਮਤਲਬ ਕਿ ਹਲੇ ਚਲੋ ਹੁਣ ਤਾਂ ਬਹੁਤ ਕੁਝ ਪਤਾ ਚੱਲ ਗਿਆ, ਉਦੋਂ ਨਵੀਆਂ ਨਵੀਆਂ ਗੱਲਾਂ ਸੀਗੀਆਂ, ਹੁਣ ਤਾਂ ਸਾਨੂੰ ਪਤਾ ਚੱਲ ਗਿਆ ਵੀ ਕਰੋਜ਼ ਵਾਲਿਆਂ ਨਾਲ ਕੀ ਹੁੰਦੀ ਹੈ ਤੇ ਪੋਰਟ ਵਾਲਿਆਂ ਨਾਲ ਕੀ ਹੁੰਦੀ ਹੈ।
ਇਹ ਤਾਂ ਅਸੀਂ ਗੱਲ ਸੁਣਾਤੀ ਇਕੱਲੇ ਐਡਲੇਡ ਦੀ, ਸਾਊਥ ਆਸਟ੍ਰੇਲੀਆ ਦੀ।
ਹਾਂਜੀ।
ਤੇ ਜੇ ਤੁਸੀਂ ਮੈਲਬਨ ਦੇ ਵਿੱਚ ਜਾ ਕੇ ਦੇਖੋ ਜਾਂ ਸਿਡਨੀ 'ਚ ਜਾ ਕੇ ਦੇਖੋ, ਜਿਹੜੇ ਉਹਨਾਂ ਦੇ ਫੈਨ, ਮੈਂ ਇੱਕ ਵਾਰੀ ਟ੍ਰੇਨ 'ਚ ਫਸਿਆ, ਮੇਰੇ ਯਾਦ ਆ, ਮੈਂ ਕੋਈ ਟ੍ਰੇਨਿੰਗ ਲਈ ਗਿਆ ਹੋਇਆ ਸੀ ਡੈਂਡੀਗੌਂਗ, ਤੇ ਉਸ ਦਿਨ ਕਿਤੇ ਇਹਨਾਂ ਦਾ ਮੈਚ ਸੀ ਕਿਸੇ ਸਿਡਨੀ ਦਾ ਤੇ ਮੈਲਬਨ ਦਾ, ਤੇ ਫੈਨ ਸਿਡਨੀ ਦੇ ਵੀ ਬਹੁਤ ਆਏ ਹੋਏ ਸੀਗੇ ਉੱਥੇ ਦੇਖਣ ਆਉਂਦੇ ਆ, ਸਟੇਡੀਅਮ 'ਚ ਸਾਹ ਨਹੀਂ ਆਉਂਦਾ ਹੁੰਦਾ ਉਦੋਂ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਉਸ ਟ੍ਰੇਨ ਟਰੈਕ ਦੇ ਉੱਤੇ ਉਹ ਮੈਚ ਸੀ, ਤੇ ਉਸ ਟ੍ਰੇਨ ਦੇ ਵਿੱਚ ਮੈਂ ਉਹ ਹਾਲ ਦੇਖਿਆ, ਮੈਂ ਪਹਿਲੀ ਵਾਰ ਮਹਿਸੂਸ ਕਰਿਆ ਵੀ ਆਪਣੀਆਂ ਟ੍ਰੇਨਾਂ 'ਚ ਜਿਹੜਾ ਹਾਲ ਹਰ ਰੋਜ਼ ਹੁੰਦਾ, ਉਸ ਦਿਨ ਇਹਨਾਂ ਦੇ ਉਸ ਟ੍ਰੇਨ ਦੇ ਵਿੱਚ ਉਹ ਹਾਲ ਸੀਗਾ।
ਹੂੰ। ਸਹੀ ਹੈ।
ਇੱਕ ਦੂਜੇ ਨਾਲ ਅਜੀਬ ਗਰੀਬ ਡਰੈਸਾਂ ਪਾ ਕੇ ਆਏ, ਪਤਾ ਨਹੀਂ ਕਿਸੇ ਨੇ ਕੀ ਕੁਛ ਪਾ ਰੱਖਿਆ, ਕੀ ਕੁਛ ਨਹੀਂ।
ਹੂੰ।
ਤੇ ਉਦੋਂ ਬਾਅਦ ਫਿਰ ਰਾਹ 'ਚ ਇੱਕ ਦੂਜੇ ਨੂੰ ਐਂ ਚਿੜਾ ਰਹੇ ਸੀ। ਪਰ ਇੰਨੀ ਕੁ ਵਧੀਆ ਗੱਲ ਸੀ ਵੀ ਇਹਨਾਂ ਦੀ ਜਿਹੜੀ ਦੁਸ਼ਮਣੀ ਹੁੰਦੀ ਹੈ ਜਾਂ ਜਿਹੜੀ ਚਿੜਾਉਣਾ ਹੁੰਦਾ, ਇੱਕ ਲਿਮਟਿਡ ਹੁੰਦਾ।
ਉੱਥੇ ਤੱਕ ਹੀ ਹੁੰਦੀ ਬਸ। ਹੂੰ।
ਇਦਾਂ ਨਹੀਂ ਹੁੰਦਾ ਵੀ ਮਾਰੋ ਮਰਾਈ ਤੱਕ ਨਹੀਂ ਆ ਜਾਂਦੇ।
ਮਾਰ ਘਟਾਈ
ਆਪਣੇ ਟੈਲੀਵਿਜ਼ਨ ਭੰਨਣ ਵਾਲਾ ਨਹੀਂ ਇਹ ਕੰਮ ਕਰਦੇ। ਇਹ ਇੱਥੋਂ ਤਾਂ ਥੋੜੀ ਜਿਹੀ ਬਚਤ ਹੈ ਇਹਨਾਂ ਦੀ।
ਇਹ ਜਾਬਤੇ 'ਚ ਰਹਿ ਕੇ ਕਰਦੇ ਨੇ, ਜਿਹੜੀ ਸਪੋਰਟਸਮੈਨਸ਼ਿਪ ਹੈਗੀ ਹੈ ਜਾਂ ਜਿਹੜੀ ਫੈਨ ਇਹਨਾਂ ਦੀ ਸਪਿਰਿਟ ਹੈ, ਉਹ 'ਚ ਰਹਿ ਕੇ ਹੀ ਕਰਦੇ ਨੇ ਇਹ ਕੰਮ, ਜਿਹੜੀ ਕਿ ਚੰਗੀ ਗੱਲ ਹੈ।
ਜੀ ਜੀ ਜੀ।
ਹਾਂ। ਤੇ ਐਦਾਂ ਹੀ ਕ੍ਰਿਕਟ 'ਚ ਵੀ ਹੁੰਦਾ ਸੀਗਾ, ਜਦੋਂ ਅਸੀਂ ਨਵੇਂ ਨਵੇਂ ਆਏ ਪੜ੍ਹਨ ਲੱਗੇ ਸੀ ਯੂਨੀਵਰਸਿਟੀ 'ਚ।
ਹਾਂ
ਹੁਣ ਹਰ ਗੋਰੇ ਨੂੰ ਪਤਾ ਹੁੰਦਾ ਸੀ ਵੀ ਇਹ ਇੰਡੀਅਨ ਹੈ, ਤੇ ਇੰਡੀਅਨ ਮਤਲਬ ਕਿ ਕ੍ਰਿਕਟ 'ਚ ਮੰਨੇ ਜਾਂਦੇ ਸੀ, ਹੁਣ ਵੀ ਮੰਨੇ ਜਾਂਦੇ ਆ।
ਹਾਂ ਹਾਂ ਹਾਂਜੀ ਹਾਂ।
ਤੇ ਉਹ "You know Kohli? You know Kohli? ਇਹ ਸ਼ਿਟ।"
ਉਹ ਵੈਸੇ ਹੁਣ ਲੱਗਦੇ ਸੀ ਕਿਉਂਕਿ ਜਦੋਂ ਵਧੀਆ ਪਲੇਅਰ ਹੁੰਦਾ, ਜਦੋਂ ਹੁਣ ਉਹ ਅਗਰੈਸਿਵ ਹੈ ਕੋਹਲੀ ਹੁਣ ਜਦੋਂ, ਤੇ ਇਹਨਾਂ ਨੂੰ ਲੱਗਦਾ ਸੀ ਇੱਥੇ ਆ ਕੇ ਇਹਨਾਂ ਦੇ ਜਦੋਂ ਦੰਦ ਜੇ ਖੱਟੇ ਕਰਕੇ ਜਾਂਦਾ ਸੀ ਕੋਹਲੀ ਤੇ ਫਿਰ ਚੱਲਦੇ ਸੀਗੇ।
ਹਾਂ, ਲੱਗਦਾ ਜਦੋਂ ਸੈਂਚਰੀ ਮਾਰਦਾ ਉਦੋਂ ਤਾਂ ਜ਼ਿਆਦਾ ਦਾ।
ਤੇ ਮਤਲਬ ਕਿ ਵੀ ਇੰਨੇ ਕੁ ਬੰਦੇ ਸੁਣਦੇ ਸੀ ਅਸੀਂ ਉਹਨਾਂ ਤੋਂ, ਤੇ ਫਿਰ ਬਾਅਦ ਚ ਕੀ ਹੋਣਾ ਵੀ ਯਾਰ ਤੰਗ ਜਾ ਹੋ ਗਏ ਨਾ ਵੀ no no I don't follow cricket, hockey. ਫਿਰ ਅਸੀਂ ਕਹਿੰਦੇ ਵੀ ਹਾਕੀ, ਫਿਰ ਅਸੀਂ ਮਤਲਬ ਬਾਹਰ ਹੀ ਹੋਏ ਨਾ ਉਹਦੇ ਡਿਬੇਟ 'ਚ।
ਅੱਜ ਕੱਲ੍ਹ ਨਾ ਤੁਸੀਂ ਨੋਟ ਕੀਤੀ ਹੋਣੀ ਹੈ ਗੱਲ, ਮੈਂ ਬਹੁਤਿਆਂ ਨਾਲ ਗੱਲ ਸ਼ੇਅਰ ਇਹ ਸੁਣਦਾ ਕਰਦਾ ਵੀ ਜਿਹੜੀ ਆ ਜਦੋਂ ਕਿਤੇ ਕੋਈ ਬੁਖਾਰ ਹੁੰਦਾ ਨਾ ਕ੍ਰਿਕਟ ਦਾ ਲਾ ਲਓ, ਕਿਸੇ ਵੀ ਵਰਲਡ ਕੱਪ ਹੋ ਰਿਹਾ ਜਾਂ ਕੋਈ ਸਪੈਸ਼ਲ ਸੀਰੀਜ਼ ਚੱਲ ਰਹੀ ਆ, ਉਸ ਸੀਰੀਜ਼ ਦੇ ਵਿੱਚ ਨਾ ਜਿੱਦਣ ਕਿਤੇ ਇੰਡੀਆ ਹਾਰ ਗਿਆ ਜਾਂ ਕਿਤੇ ਮੰਨ ਲਓ ਆਸਟਰੇਲੀਆ ਹਾਰ ਗਿਆ, ਕੁਝ ਵੀ, ਨੈਕਸਟ ਡੇ ਇਹ ਡਿਬੇਟ ਟੈਕਸੀਆਂ 'ਚ ਹਰ ਕੰਮ ਤੇ ਵਰਕ ਪਲੇਸ ਦੇ ਉੱਤੇ ਹੀ ਚੱਲਦਾ।
ਹਾਂਜੀ ਹਾਂਜੀ। ਹੂੰ
ਤੇ ਮੈਨੂੰ ਬਹੁਤ ਸਾਰੇ ਇਹੋ ਜਿਹੇ ਟੈਕਸੀ ਵਾਲੇ ਬੰਦੇ ਵੀ ਮਿਲਦੇ ਆ ਜਿਹੜੇ ਕਹਿੰਦੇ ਯਾਰ ਅੱਜ ਤਾਂ ਗੱਡੀ ਚਲਾਉਣ 'ਚ ਕੋਈ ਫਾਇਦਾ ਨਹੀਂ, ਅੱਜ ਤਾਂ ਗੋਰੇ ਮਰਨਾ ਕਰ ਦੇਣਗੇ ਕੋਈ ਨਾ ਕੋਈ, ਹਾਂ ਜਿੱਦਣ ਇਦਾਂ ਦਾ ਦਿਨ ਹੁੰਦਾ।
ਹੂੰ ਕੱਢਦੇ ਨੇ ਜੀ ਕੰਮ ਤੇ।
ਪਰ ਜਿਹੜਾ ਇਹ ਇਹਨਾਂ ਦਾ ਜਿਹੜਾ ਇਹ ਜਨੂੰਨ ਆ ਜਾਂ ਇਹਨਾਂ ਦੀਆਂ ਇਹ ਗੱਲਾਂ, ਉਹ ਸਿਰਫ ਇਹ ਗੱਲਾਂ ਤੇ ਕਟਾਕਸ਼ਾਂ ਤੱਕ ਹੀ ਹੈਗਾ। ਇਹ ਚੀਜ਼ ਜ਼ਰੂਰ ਮੰਨਣੀ ਪੈਣੀ ਆਪਾਂ ਨੂੰ, ਇਹ ਉੱਥੋਂ ਤੱਕ ਵਾਲੇ ਨਹੀਂ ਹੈਗੇ, ਡਲੇ ਡਲੇ ਚਲਾਉਣ ਵਾਲੇ ਤੱਕ ਨਹੀਂ ਹੈਗੇ।
ਹੂੰ। ਨਹੀਂ, ਮਤਲਬ ਇਹ ਮੈਨੂੰ ਲੱਗਦਾ ਵੀ ਇੱਕ ਸਪਿਰਿਟ ਹੈ, ਬਹੁਤ ਚੰਗੀ ਹੈ ਇਹ, ਦੂਜੇ ਦੂਜੇ ਬੰਦੇ ਨੂੰ ਮਤਲਬ ਇਹ ਮੋਟੀਵੇਟ ਕਰਨਾ ਕਿਸੇ ਨਾ ਕਿਸੇ ਤਰ੍ਹਾਂ ਵੀ ਚੱਲ ਆ ਤੂੰ ਵੀ ਆ, ਵੀ ਪਿੱਛੇ ਨਾ ਹਟ, ਵੀ ਦਿਖਾ ਤੂੰ ਵੀ ਥੋੜ੍ਹਾ ਜਿਹਾ।
ਹੂੰ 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 ਹੂੰ
ਤੇ ਮੇਰੇ ਨਾਲ ਇੱਕ ਨਾ ਇੰਗਲੈਂਡ ਦਾ ਬੰਦਾ ਕੰਮ ਕਰਦਾ ਸੀਗਾ, ਤੇ ਜਦੋਂ ਮੈਂ ਇਹ ਹੁਣੇ ਰੀਸੈਂਟ ਜੀ ਗੱਲ ਹੈ 2 ਸਾਲ ਪਹਿਲਾਂ, ਤੇ ਇੰਗਲੈਂਡ ਮੈਨੂੰ ਲੱਗਦਾ ਵੀ ਜਦੋਂ ਵਰਲਡ ਕੱਪ ਜਿੱਤਿਆ 2020 ਦਾ, ਤੇ ਸਾਡੀ ਚੱਲਦੀ ਤਾਂ ਹੁੰਦੀ ਸੀਗੀ ਵੀ ਹਾਂ ਇੰਗਲੈਂਡ ਇੰਡੀਆ ਹਨਾ, ਤੇ ਮੈਸੇਜ ਅਸੀਂ ਕਰਦੇ ਰਹਿੰਦੇ ਸੀ ਘਰੇ ਹੀ ਬੈਠੇ ਇੱਕ ਦੂਜੇ ਨੂੰ।
ਹੂੰ ਹੂੰ ਹੂੰ
ਤੇ ਜਦੋਂ ਜਿੱਤਿਆ ਤੇ ਉਹਨੇ ਸਵੇਰੇ ਆ ਗਿਆ, ਉਹ ਵੈਸੇ ਆਉਂਦਾ ਸੀ 9 ਵਜੇ, ਮੈਂ 8 ਵਜੇ ਸਟਾਰਟ ਕਰਦਾ ਸੀ ਤੇ ਉਹ 9 ਵਜੇ ਕਰਦਾ ਸੀ, ਤੇ ਉਹ ਮੇਰੇ ਤੋਂ ਪਹਿਲਾਂ 7:30 ਵਜੇ ਆ ਕੇ ਉਹਨੇ ਮੇਰੇ ਵਾਲੇ ਕਮਰੇ 'ਚ ਇੰਗਲੈਂਡ ਦਾ ਝੰਡਾ ਲਾਤਾ ਵੱਡਾ ਸਾਰਾ ਪਿੱਛੇ
ਹੂੰ ਹੂੰ ਜਾਣ ਕੇ।
ਜਾਣ ਕੇ। ਹਾਂ, ਮੈਨੂੰ ਪਤਾ ਹੈ ਕਿ ਮੈਂ ਕਿਹਾ ਵੀ ਕਾਤਾ ਨਹੀਂ ਤਾਂ ਉਹਦੀ ਉਹ। ਤੇ ਬਾਅਦ ਚ ਵੀ ਇੰਗਲੈਂਡ ਦੀ ਉਹ ਨੈਸ਼ਨਲ ਐਂਥਮ ਵਾਲਾ ਲਾ ਕੇ ਉਹ ਵੀਡੀਓ ਜੀ ਇੱਦਾਂ ਰੱਖਦੀ ਅੱਗੇ ਮੇਰੇ। ਤੇ ਮਤਲਬ ਕਿ ਵੀ ਮਜ਼ਾਕ ਦਾ ਮਜ਼ਾਕ ਤੇ ਇੱਕ ਤਰ੍ਹਾਂ ਦੀ ਉਹਨਾਂ ਦੀ ਜਿਹੜੀ ਹੁੰਦੀ ਹੈ ਸਪੋਰਟਸਮੈਨਸ਼ਿਪ, ਮਤਲਬ ਉਹ ਵੀ ਇੱਕ ਤਰ੍ਹਾਂ ਦੀ ਵਧੀਆ ਲੱਗੀ।
ਇੱਕ ਚੀਜ਼ ਆਪਾਂ ਚਲੋ ਹਾਸੇ ਮਜ਼ਾਕ ਨਾਲ ਹਾਸਾ ਮਜ਼ਾਕ ਹੈ, ਇੱਕ ਸੀਰੀਅਸ ਗੱਲ ਵੀ ਜਿਹੜੀ ਕਰਨੀ ਬਣਦੀ ਆ, ਉਹ ਇਹ ਆ ਵੀ ਅਸੀਂ 20 ਸਾਲ ਪਹਿਲਾਂ ਆ ਗਏ ਆ, ਕੋਈ 40 ਸਾਲ ਪਹਿਲਾਂ ਆ ਗਿਆ, ਕੋਈ 10 ਸਾਲ ਪਹਿਲਾਂ ਇੱਥੇ ਆਸਟਰੇਲੀਆ 'ਚ ਆ ਗਿਆ, ਠੀਕ ਆ।
ਹਾਂਜੀ
ਅਸੀਂ ਆਏ, ਆ ਕੇ ਸਾਨੂੰ ਇੰਨੀ ਕੁ ਜ਼ਿਆਦਾ ਇੱਕ ਤੋੜ ਸੀ ਵੀ ਕਦੋਂ ਸਾਨੂੰ ਪਾਸਪੋਰਟ ਇੱਥੋਂ ਦਾ ਮਿਲ ਜੇ।
ਹਾਂਜੀ,
ਕਿਸੇ ਨੂੰ ਕੰਗਾਰੂਆਂ ਵਾਲਾ, ਕਿਸੇ ਨੂੰ ਕਿਤੋਂ ਵਾਲਾ, ਕਿਸੇ ਨੂੰ ਕਿਤੋਂ ਵਾਲਾ, ਹਰੇਕ ਮੁਲਕ ਦੀ ਗੱਲ ਕਰਦੇ, ਇਕੱਲੇ ਆਸਟ੍ਰੇਲੀਆ ਦੀ ਨਹੀਂ ਕਰਦੇ।
ਸਹੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਅਸੀਂ ਉਹ ਲਿਆ, ਅਸੀਂ ਉਹਦੀ ਨੈਸ਼ਨੈਲਿਟੀ ਲਈ, ਨੈਸ਼ਨੈਲਿਟੀ ਲੈਣ ਤੋਂ ਬਾਅਦ ਅਸੀਂ ਸਹੁੰ ਖਾਧੀ ਇਸ ਪ੍ਰਤੀ ਵਫਾਦਾਰੀ ਦੀ।
ਹੂੰ
ਪਰ ਮੈਂ ਅੱਜ ਦਿਲ ਤੇ ਹੱਥ ਰੱਖ ਕੇ ਕਹਿਣਾ, ਮੈਂ ਖੁਦ ਵੀ ਕਹਿਣਾ ਤੇ ਸਾਰਿਆਂ ਬਾਰੇ ਵੀ ਮੇਰਾ ਰੋਜ਼ ਹੀ ਮਹਿਸੂਸ ਕਰਦੇ ਆ, ਮੰਨ ਲਓ ਅੱਜ ਆਸਟ੍ਰੇਲੀਆ ਤੇ ਇੰਡੀਆ ਦਾ ਮੈਚ ਆ, ਅਕਸਰ ਮੈਂ ਬਹੁਤ ਵਾਰੀ ਮੇਰਾ ਸਟੇਟਸ ਪੜ੍ਹ ਲਓ, 10 ਸਟੇਟਸ ਪਏ ਹੋਣਗੇ ਮੇਰੇ ਸੋਸ਼ਲ ਮੀਡੀਆ ਤੇ, ਮੈਂ ਅਕਸਰ ਲਿਖਦਾ ਹੁੰਨਾ ਵੀ ਅੱਜ ਮੈਂ ਹਾਰਦਾ ਨਹੀਂ।
ਹੂੰ। ਸਹੀ ਹੈ ਜੀ। ਹੂੰ ਹੂੰ
ਉਹ ਕਹਿੰਦੇ ਕਿਉਂ? ਮੈਂ ਕਹਿੰਦਾ ਵੀ ਜੇ ਮੈਂ ਇੰਡੀਆ ਜਿੱਤ ਗਿਆ ਮੈਂ ਇੰਡੀਅਨ, ਜੇ ਆਸਟ੍ਰੇਲੀਆ ਜਿੱਤ ਗਿਆ ਮੈਂ ਆਸਟ੍ਰੇਲੀਅਨ, ਠੀਕ ਹੈ ਜੀ।
ਹੂੰ ਹੂੰ।
ਉਹ ਤਾਂ ਹਾਂ ਦੋਨੇ ਬੇਟੀਆਂ, ਉਹ ਤਾਂ ਚਲੋ ਮੇਰਾ ਇੱਕ ਮਜ਼ਾਕ ਲਾ ਲਓ ਜਾਂ ਇੱਕ ਮੈਂਟੈਲਿਟੀ ਲਾ ਲਓ ਜਿਹੜੀ 'ਚ ਆਪਾਂ ਸੋਚਦੇ ਹਾਂ ਵੀ ਮੈਂ ਹਾਰਾਂ ਨਾ।
ਦੋਨੇ ਬੇੜੀਆਂ 'ਚ ਪੈਰ।
ਪਰ ਅਸਲ ਦੇ ਵਿੱਚ ਜਦੋਂ ਕਿਤੇ ਮੁਕਾਬਲਾ ਹੁੰਦਾ ਨਾ, ਕਿਤੇ ਵੀ ਕੋਈ ਵੀ ਮੁਕਾਬਲਾ ਹੁੰਦਾ, ਭਾਵੇਂ ਅਸੀਂ 20 ਸਾਲ ਇੱਥੇ ਹੋ ਗਏ ਆਇਆਂ ਨੂੰ, ਪਰ ਦਿਲੋਂ ਜਿਹੜੀਆਂ ਭਾਵਨਾਵਾਂ ਨਹੀਂ ਜੁੜਦੀਆਂ ਆਸਟ੍ਰੇਲੀਆ ਦੀ ਟੀਮ ਨਾਲ, ਇਹ ਪਤਾ ਨਹੀਂ ਕਿਉਂ। ਉਂਝ ਕਿਤੇ ਹੋਰ ਤੀਜੇ ਮੈਚ ਨਾਲ ਹੋ ਜਾਣਗੀਆਂ, ਜਦੋਂ ਇੰਡੀਆ ਤੇ ਆਸਟ੍ਰੇਲੀਆ ਦਾ ਮੁਕਾਬਲਾ ਨਾ, ਇਹ ਦਿਲ ਤੇ ਹੱਥ ਰੱਖ ਕੇ ਕੋਈ ਪੁੱਛ ਲੇ, ਮੈਂ ਇਕੱਲਾ ਤਾਂ ਮੈਂ ਮੰਨੀ ਜਾਂਦਾ, ਸਾਰੇ ਮੰਨਣੇ ਚਾਹੀਦੀ ਹੈ ਗੱਲ।
ਇਹ ਹੈਗਾ ਜੀ। ਨਹੀਂ, ਬਿਲਕੁਲ ਸਹੀ ਹੈ ਜੀ। ਨਹੀਂ, ਸਾਡੇ ਨਾਲ ਵੀ ਇਦਾਂ ਹੀ ਹੈ ਜੀ।
ਹਾਂ, ਵੀ ਜਦੋਂ ਕਿਤੇ ਹੁਣ ਆਪਾਂ ਆਸਟ੍ਰੇਲੀਆ ਦਾ ਹਾਕੀ ਦੇ ਮੈਚ 'ਚ ਹੀ ਲਾਓ ਯਾਰ, ਜਿੱਦਣ ਹਾਕੀ ਦਾ ਮੈਚ ਸੀ ਉਦਣ ਆਪਣਾ ਕਿੰਨਾ ਜ਼ੋਰ ਲੱਗਿਆ ਇੰਡੀਆ ਨੂੰ ਜਿਤਾਉਣ ਵਾਸਤੇ, ਤੇ ਜਦੋਂ ਇੰਡੀਆ ਉੱਥੇ ਹਾਰਿਆ ਤਾਂ ਉੱਥੇ ਆਪਾਂ ਕਿੰਨੇ ਔਖੇ ਹੋਏ।
ਹਾਂਜੀ ਹਾਂਜੀ ਹਾਂਜੀ। ਇੰਡੀਆ ਨੂੰ ਜਿਤਾਉਣ ਨੂੰ, ਸਹੀ ਹੈ।
ਤੇ ਇਹ ਚੀਜ਼ਾਂ ਨਾ ਇਹ ਕਿਤੇ ਖੂਨ ਦੇ ਵਿੱਚ ਹੁੰਦੀਆਂ। ਲੱਖ ਅਸੀਂ ਪਾਸਪੋਰਟ ਬਦਲ ਲਈਏ, ਲੱਖ ਅਸੀਂ ਮੁਲਕ ਧਰਤੀ ਬਦਲ ਲਈਏ, ਪਰ ਐਂਡ ਆਫ ਦਾ ਡੇ ਜਿਹੜੀ ਸਾਡੀ ਖੂਨ ਦੇ ਵਿੱਚ ਚੀਜ਼ ਰਚ ਗਈ ਹੈ ਨਾ, ਉਹ ਨਹੀਂ ਨਿਕਲ ਸਕਦੀ, ਉਹ ਉਵੇਂ ਰਹੂਗੀ ਰਹੂਗੀ।
ਹੂੰ।
ਕੋਈ ਬੁਰਾਈ ਨਹੀਂ ਹੈ, ਮੈਂ ਇਹਨੂੰ ਬੁਰਾਈ ਨਹੀਂ ਮੰਨਦਾ ਕੁਝ ਵੀ।
ਨਹੀਂ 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 ਨਹੀਂ, ਸਹੀ ਹੈ।
ਹਾਂ, ਪਰ ਸਾਨੂੰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਇਹ ਖੇਡਾਂ ਨੂੰ ਤਾਂ ਛੱਡ ਦਈਏ, ਖੇਡਾਂ ਤਾਂ ਇੱਕ ਮਨੋਰੰਜਨ ਦਾ ਸਾਧਨ ਆ, ਪਰ ਕਿਤੇ ਨਾ ਕਿਤੇ ਵਫਾਦਾਰ ਤਾਂ ਸਹੁੰ ਖਾਧੀ ਹੋਣਾ ਚਾਹੀਦਾ।
ਹੂੰ। ਨਹੀਂ, ਖੇਡਾਂ ਦਾ ਮੈਨੂੰ ਐਦਾਂ ਲੱਗਦਾ ਜੀ, ਹੁਣ ਜਿੱਦਾਂ ਹੁਣ ਹਰਫ ਨੇ ਸਾਡੇ ਬੱਚੇ ਨੇ, ਉਹ ਹਮੇਸ਼ਾ ਹੀ ਜੇ ਕਿਤੇ ਮੈਚ ਹੋਵੇ, ਉਹ ਹਮੇਸ਼ਾ ਹੀ ਆਸਟ੍ਰੇਲੀਆ ਦੀ ਪੱਖ ਪੂਰਦੇ ਨੇ।
ਹਾਂ
ਉਹ ਕਹਿੰਦਾ ਪਾਪਾ ਵੀ ਆਸਟ੍ਰੇਲੀਅਨ।
ਹਾਂ ਹਾਂ
ਤੇ ਅਸੀਂ ਉਹਨਾਂ ਨੂੰ ਕਿੱਦਾਂ ਮਤਲਬ ਦੱਸੀਏ ਕਿ ਵੀ ਭਾਈ ਸਾਡੀ ਤਾਂ ਜੜ੍ਹਾਂ ਹਾਲੇ ਉੱਥੋਂ ਪਿੱਛੋਂ ਟੁੱਟੀਆਂ ਨਹੀਂ, ਤੁਸੀਂ ਤਾਂ ਚਲੋ ਇੱਥੋਂ ਬੈਠੇ ਨੇ, ਤੇ ਉਹ ਆਪਣੀ ਜਗ੍ਹਾ ਬਹੁਤ ਸਹੀ ਨੇ।
ਹਾਂ, ਉਹ ਆਪਦੀ ਥਾਂ ਤੇ ਸਹੀ ਹੈ।
ਤੇ ਪਰ ਹਮੇਸ਼ਾ ਹੀ ਇਦਾਂ ਹੁੰਦਾ ਸਾਡੇ ਨਾਲ, ਅਸੀਂ ਦੁਪੱਜੇ ਇਹ 'ਚ ਨਹੀਂ ਪੈਂਦੇ ਕਿ ਵੀ ਹਾਂ ਇੱਧਰ ਇੱਧਰ, ਅਸੀਂ ਤਾਂ ਇੱਕ ਪਾਸੇ ਹੁੰਦੇ ਹਾਂ, ਅਸੀਂ ਤਾਂ ਹਮੇਸ਼ਾ ਹੀ ਪੱਕੇ ਇੰਡੀਆ ਦੇ।
ਹਾਂ, ਇੱਕ ਪਾਸੇ ਸ਼ਰੇਆਮ ਹੁੰਦੇ ਆ, ਸ਼ਰੇਆਮ।
ਇਹਦਾ ਇੱਕ ਕਾਰਨ ਮੈਨੂੰ ਜਿਹੜਾ ਮੇਰਾ ਪਰਸਨਲ ਹੈ, ਉਹ ਮੈਂ ਇਦਾਂ ਹੁੰਦਾ ਜੀ ਕਿ ਜਿੱਦਾਂ ਕ੍ਰਿਕਟ ਦਾ ਮੈਚ ਹੁੰਦਾ, ਇਹ ਕ੍ਰਿਕਟ 'ਚ ਨਾ ਇਹ ਆਸਟ੍ਰੇਲੀਆ ਵਾਲੇ ਨੇ ਜਿਹੜੇ ਉਹ ਇੱਕ ਤਾਂ ਥੋੜ੍ਹੇ ਜਿਹੇ ਜਿਹੜੇ ਕਹਿੰਦੇ ਨੇ ਕਿ ਵੀ ਆਪਣਾ ਚਲਾਕੀ ਵਰਤਦੇ ਨੇ, ਠੀਕ ਨਹੀਂ, ਚਲਾਕੀ ਵਾਲੇ ਨੇ, ਤੇ ਦੂਜੇ ਇਹ ਮੱਛਰ ਦੇ ਜ਼ਿਆਦਾ ਨੇ, ਠੀਕ ਨਹੀਂ, ਬਹੁਤ ਜ਼ਿਆਦਾ ਮੱਛਰਦੇ ਨੇ।
ਹਾਂ ਹਾਂ, ਮੱਛਰ ਦੇ ਤਾਂ ਬਹੁਤ ਜ਼ਿਆਦਾ ਹੈ।
ਕੋਈ ਹੋਰ ਟੀਮਾਂ ਹੋਈਆਂ, ਨਿਊਜ਼ੀਲੈਂਡ ਦੀ ਟੀਮ ਕਿੰਨੀ ਵਧੀਆ ਡੀਸੈਂਟ ਖੇਡਦੀ ਹੈ, ਕੋਈ ਜਿੱਤਣ ਨਹੀਂ ਕੋਈ ਕੁਝ ਨਹੀਂ ਹੈ ਨਾ, ਬਹੁਤ ਬੜੀ ਵਧੀਆ ਟੀਮ।
ਹਾਂ
ਮੈਂ ਜੇ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਹੋਵੇ ਤਾਂ ਮੈਂ ਨਿਊਜ਼ੀਲੈਂਡ ਨੂੰ ਸਪੋਰਟ ਕਰਦਾ, ਕਿਉਂਕਿ ਮੈਨੂੰ ਇਹ ਮਤਲਬ ਕਿ ਵੀ ਇਹਨਾਂ ਦੇ ਜਿਹੜੇ ਇਹਨਾਂ ਦੇ ਕਰੈਕਟਰ ਨੇ ਨਾ, ਉਹ ਮਤਲਬ ਜ਼ਿਆਦਾ ਅਗਰੈਸਿਵ ਨੇ।
ਹਾਂ, ਸਪੋਰਟਸਮੈਨਸ਼ਿਪ ਆ ਉਹਨਾਂ 'ਚ ਅਗਰੈਸਿਵ। ਉਹ ਇਹ ਟੀ
ਭਾਵੇਂ ਕਿ ਵਾਰਨਰ ਹੋਇਆ ਜਾਂ ਕੋਈ ਚੰਗਾ ਪਲੇਅਰ ਹੈ, ਬਹੁਤ ਵਧੀਆ ਉਹਨਾਂ ਦੀ ਕੁਆਲਿਟੀਆਂ ਨੇ, ਪਰ ਜਦੋਂ ਇਹ ਅਗਰੈਸਿਵ ਦਿਖਾਉਂਦੇ ਦੂਜੇ ਨਾਲ ਕਿ ਗਰਾਊਂਡ 'ਚ ਇੰਨਾ ਕੁ ਲੱਗਦੇ ਨੇ ਕਿ ਵੀ ਤੇਰੇ ਮੁੱਕੇ ਪੈਣ ਵਾਲੇ ਹੁੰਦੇ ਨੇ।
ਦੇਖੋ ਸਲੈਜ
ਐਂਡਰੂ ਸਾਈਮਨ ਨਾਲ ਉਹਦੇ ਨਾਲ ਕੀ ਹੋਇਆ ਸੀਗਾ ਹਰਭਜਨ ਨਾਲ।
ਹਰਭਜਨ ਨਾਲ, ਇਹ ਅਸਲ 'ਚ ਨਾ ਸਲੈਜਿੰਗ ਦਾ ਨਾਂ ਦਿੰਦੇ ਸੀ ਇਹਨੂੰ।
ਹਾਂਜੀ ਹਾਂਜੀ
ਤੇ ਤੁਸੀਂ ਇਹਦੀ ਹਿਸਟਰੀ ਫਰੋਲੋਗੇ ਤਾਂ ਐਲਨ ਬਾਰਡਰ ਇੱਕ ਕੈਪਟਨ ਹੋਇਆ, ਬੜਾ ਠੰਡਾ ਸੁਭਾਅ ਦਾ ਕੈਪਟਨ ਰਿਹਾ ਉਹ, ਤੇ ਪਰ ਉਸ ਦੇ ਉੱਤੇ ਸਭ ਤੋਂ ਵੱਧ ਦੋਸ਼ ਲੱਗੇ ਸੀ ਵੀ ਉਹ ਸਲੈਜਿੰਗ ਸ਼ੁਰੂ ਕਰਨ ਵਾਲਾ ਉਹ ਸੀ।
ਹਾਂਜੀ ਹਾਂਜੀ ਹਾਂਜੀ। ਹੂੰ।
ਉਹ ਅਕਸਰ ਵਿਕਟ ਦੇ ਕੋਲੇ ਖੜ ਕੇ ਨਾ ਤੇ ਉੱਥੇ ਉਹ ਨਿੱਕੇ ਨਿੱਕੇ ਕਟਾਕਸ਼ ਬੋਲਰਾਂ ਨੂੰ, ਬੈਟਸਮੈਨਾਂ ਨੂੰ ਕੱਸਦਾ ਸੀ। ਤਾਂ ਉਹ ਕਟਾਕਸ਼ ਕੀ ਹੁੰਦੇ ਆ, ਬੰਦੇ ਦੀ ਇਕਾਗਰਤਾ ਭੰਗ ਕਰਦੇ ਆ, ਤੇ ਉਹ ਇਕਾਗਰਤਾ ਭੰਗ ਕਰਨ ਵਾਸਤੇ ਇਹ ਚੀਜ਼ਾਂ ਅਪਣਾਈਆਂ ਜਾਂਦੀਆਂ।
ਸਹੀ ਹੈ, ਟ੍ਰਿਕ ਬਣ ਗਏ ਇਹ ਮਤਲਬ ਕਿ।
ਹਾਂ, ਟ੍ਰਿਕ ਬਣ ਗਏ ਸੀ, ਅਗਲੇ ਨੂੰ ਜਾਣ ਬੁੱਝ ਕੇ ਅਗਰੈਸ਼ਨ ਦਿੰਦੇ ਸੀ ਵੀ ਇਹ ਗਲਤੀ ਕਰੂਗਾ ਅਗਰੈਸਿਵ ਹੋ ਕੇ।
ਹੂੰ।
ਤੇ ਆਮ ਹੀ ਹੋਇਆ, ਬਹੁਤ ਵਾਰੀ ਬੈਟ ਚਲਾ ਕੇ ਮਾਰੇ ਗਏ ਆ, ਬਹੁਤ ਵਾਰੀ ਬੈਟ ਮੀਆਂਦਾਦ ਨੂੰ ਜਦੋਂ ਕਰਿਆ ਤੇ ਉਹ ਬੈਟ ਲੈ ਕੇ ਮਗਰ ਪੈ ਗਿਆ ਸੀ ਕਿਰਨ ਮੋਰੇ ਦੇ।
ਹਾਂਜੀ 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 ਹਾਂਜੀ।
ਸੋ ਇਹ ਦੇਣ ਸੀ ਆਸਟ੍ਰੇਲੀਆ ਦੀ। ਆਸਟ੍ਰੇਲੀਆ ਦਾ ਇਹ ਇੱਕ ਕਹਿ ਸਕਦੇ ਆ ਇੱਕ ਸਟ੍ਰੈਟਜੀ ਦਾ ਹਿੱਸਾ, ਇਹੀ ਕਹਿ ਸਕਦੇ ਨਾ, ਇਹਨਾਂ ਦੀ ਖੇਡ ਨੀਤੀ ਦਾ ਇੱਕ ਹਿੱਸਾ ਇਹ ਵੀ ਅਗਲੇ ਨੂੰ ਭੜਕਾਓ, ਗਲਤੀ ਕਰਾਓ ਗਰਾਊਂਡ 'ਚ ਤੇ ਜਿੱਤੋ।
ਹੂੰ। ਬਿਲਕੁਲ ਸਹੀ ਹੈ।
ਸੋ ਇਹਦੇ 'ਚ ਇਹ ਮੈਂ ਬਹੁਤ ਵਾਰੀ ਮੇਰਾ ਜੀ ਕਰਦਾ ਸੁਖਵੰਤ, ਮੈਂ ਨਾ ਇੱਥੇ ਜਿਹੜੇ ਟਾਈਮ 'ਚ ਆਪਾਂ ਕ੍ਰਿਕਟ ਫੋਲੋ ਕੀਤੀ ਆ, ਉਸ ਟਾਈਮ 'ਚ ਐਲਨ ਬਾਰਡਰ ਹੋਇਆ, ਸਟੀਵ ਵਾਗ ਹੋਰੇ ਆਏ ਸੀ ਨਵੇਂ, ਤੇ ਇਹਨਾਂ ਲੋਕਾਂ ਨੂੰ ਜੀ ਕਰਦਾ ਅੱਜ ਵੀ ਆਪਾਂ ਉਹਨਾਂ ਨਾਲ ਗੱਲ ਕਰੀਏ।
ਹਾਂਜੀ ਹਾਂਜੀ ਹਾਂਜੀ,
ਮੈਂ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਆ ਵੀ ਮੈਂ ਜਾ ਕੇ ਇਹਨਾਂ ਨਾਲ ਇੱਕ ਕੋਈ ਐਪੀਸੋਡ ਇੰਟਰਵਿਊ ਕਰਕੇ ਆਵਾਂ।
ਸਹੀ ਹੈ ਜੀ।
ਇੱਥੇ ਔਖਾ ਵੀ ਕੋਈ ਨਹੀਂ, ਔਖਾ ਵੀ ਕੋਈ ਨਹੀਂ, ਕਰ ਸਕਦੇ ਆ, ਪਰ ਚਲੋ ਸਬੱਬ ਨਹੀਂ ਬਣਿਆ।
ਨਹੀਂ ਨਹੀਂ, ਇੱਥੇ ਔਖਾ ਨਹੀਂ। ਹਾਂਜੀ, ਸਹੀ ਹੈ।
ਤੇ ਕਿਤੇ ਨਾ ਕਿਤੇ ਜ਼ਰੂਰ ਇਹਨਾਂ ਨਾਲ ਗੱਲ ਕਰਾਂਗੇ, ਤੇ ਉਦੋਂ ਚਾਹੇ ਜੇ ਜੀ ਮਰਜ਼ੀ ਅੰਗਰੇਜ਼ੀ ਹੈ ਨਾ, ਤਾਂ ਐਂ ਜ਼ਰੂਰ ਪੁੱਛਾਂਗੇ ਯਾਰ ਵੀ ਐਂ ਤੰਗ ਕਿਉਂ ਕਰਦੇ ਹੋ।
ਨਹੀਂ, ਹੁਣ ਸਾਨੂੰ ਇੱਥੇ ਚਲੋ ਮੀਡੀਆ ਕਰਕੇ ਕਹਿ ਲਓ ਜਾਂ ਇੱਥੇ ਸਾਨੂੰ ਕਾਫੀ ਲੰਬਾ ਟਾਈਮ ਹੋ ਗਿਆ, ਹੁਣ ਅਸੀਂ ਇੰਟਰਨੈਸ਼ਨਲ ਪਲੇਅਰਾਂ ਨਾਲ ਮਿਲਦੇ ਵੀ ਹਾਂ, ਸਪੋਰਟਸ 'ਚ ਜੁੜੇ ਹੋਣ ਕਰਕੇ ਹਾਕੀ ਦੇ ਮੈਚਾਂ 'ਚ ਅਸੀਂ ਜਾਂਦੇ ਰਹੇ ਹਾਂ। ਅਤੇ ਜਦੋਂ ਅਸੀਂ ਵਿੱਚ ਬੈਠ ਕੇ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਜਿੱਦਾਂ ਭਾਵੇਂ ਇੰਡੀਆ ਦੀ ਟੀਮ ਹੋਈ, ਅਤੇ ਫਿਰ ਪਤਾ ਚੱਲਦਾ ਕਿ ਵੀ ਨਹੀਂ ਯਾਰ, ਜਿਹੜੀ ਗਰਾਊਂਡ 'ਤੇ ਨੀਤੀ ਹੁੰਦੀ ਹੈ ਉਹ ਕੰਪਲੀਟਲੀ ਡਿਫਰੈਂਟ ਹੁੰਦੀ ਹੈ। ਗਰਾਊਂਡ 'ਤੇ ਇਹ ਬਹੁਤ ਕੁਛ ਕਰਦੇ ਨੇ ਮੈਚ ਜਿੱਤਣ ਵਾਸਤੇ। ਇਹ ਅੱਜ ਕੱਲ੍ਹ ਜਿੱਦਾਂ ਬਾਈ ਨੇ ਦੱਸਿਆ ਕਿ ਵੀ ਇਹ ਸਲੈਜਿੰਗ ਕਰਨਾ ਇੱਕ ਢੰਗ ਹੈ ਇਹ ਮੈਚ ਜਿੱਤਣ ਦੇ, ਦੂਜੇ ਬੰਦੇ ਨੂੰ ਥੋੜ੍ਹਾ ਤੰਗ ਕਰਨ ਵਾਸਤੇ। ਪਰ ਗਰਾਊਂਡ ਤੋਂ ਬਾਹਰ ਆ ਕੇ ਬਹੁਤ ਜ਼ਿਆਦਾ ਫਰੈਂਡਲੀ ਨੇ, ਖਾਸ ਕਰ ਇੰਡੀਅਨ ਅਤੇ ਹੁਣ ਆਸਟ੍ਰੇਲੀਆ ਦਾ ਕ੍ਰਿਕਟ ਦੇ ਹੋਇਆ, ਜਿੱਦਾਂ ਸਮਝੌਤੇ ਬਹੁਤ ਤਕੜੇ ਨੇ, IPL ਕਰਕੇ ਹੋਇਆ ਜਾਂ ਹੋਰ ਕੁਛ ਹੋਇਆ। ਅਤੇ ਬਾਹਰ ਇਹ ਕਾਫੀ ਪਰਸਨਲ 'ਚ ਕਾਫੀ ਚੰਗੇ ਰਿਲੇਸ਼ਨ ਨੇ ਇਹਨਾਂ ਦੇ, ਕੋਈ ਇੱਦਾਂ ਦੀ ਨਹੀਂ ਹੈ ਕਿ ਵੀ ਸਾਨੂੰ ਦੇਖਣ ਨੂੰ ਲੱਗਦਾ ਹੁੰਦਾ ਕਿ ਵੀ ਹਾਂ ਗੰਦੇ ਨੇ, ਇਹ ਨੇ, ਰੂਡ ਨੇ। ਨਹੀਂ, ਕਾਫੀ ਆਸਟ੍ਰੇਲੀਆ ਦੇ ਪਲੇਅਰ ਨੇ।
ਉਲਟਾ ਉਲਟਾ ਇਹ ਗੱਲ ਆ।
ਹਾਂਜੀ ਹਾਂਜੀ
ਇਹ ਚੀਜ਼ ਤੁਸੀਂ ਦੇਖੋ, ਆਪਣੇ ਜਦੋਂ ਇੱਥੇ ਟ੍ਰੇਨਿੰਗ ਹੁੰਦੀ ਆ ਤੇ ਅਕਸਰ ਅਸੀਂ ਜਾਂਦੇ ਆ ਟ੍ਰੇਨਿੰਗ, ਜਦੋਂ ਕੋਈ ਟੈਸਟ ਮੈਚ ਵਨ ਡੇ ਇੱਕ ਦੋ ਦਿਨ ਪਹਿਲਾਂ ਇੱਥੇ ਟ੍ਰੇਨਿੰਗ ਹੁੰਦੀ ਹੈ, ਤੇ ਉਸ ਟ੍ਰੇਨਿੰਗ 'ਚ ਆਪਾਂ ਜੋ ਜਾਂਦੇ ਆ ਨਾ, ਜਦੋਂ ਆਸਟ੍ਰੇਲੀਅਨ ਪਲੇਅਰਾਂ ਕੋਲੇ ਜਦੋਂ ਮਰਜ਼ੀ ਸਿੱਧੇ ਜਾ ਕੇ ਤੁਸੀਂ ਕੋਲੇ ਜਾ ਵੜੋ, ਉਹ ਤੁਹਾਡੇ ਨਾਲ ਆਉਣਗੇ, ਫੋਟੋਆਂ ਖਿਚਾਉਣਗੇ, ਉਹ ਬੜੇ ਖੁਸ਼ ਹੁੰਦੇ ਆ, ਤੁਹਾਡੇ ਨਾਲ ਗੱਲਾਂ ਬਾਤਾਂ ਵੀ ਕਰਨਗੇ।
ਹਾਂਜੀ, ਹਾਂ, ਸਹੀ ਹੈ।
ਪਰ ਜਿਹੜੇ ਇੰਡੀਅਨ ਪਲੇਅਰ ਆ ਉਹ ਕੰਨੀ ਕਤਰਾਉਂਦੇ ਆ ਕਿਤੇ ਫੋਟੋ ਖਿਚਾਉਣ ਤੋਂ, ਉਹ ਤੁਹਾਡੇ ਲਾਗੇ ਨਹੀਂ ਹੁੰਦੇ ਨੇੜੇ।
ਹੂੰ
ਕਾਰਨ ਇਹਦਾ ਮੈਂ ਇਹ ਮੰਨਦਾ ਵੀ ਆਪਣੀ ਖਲਕਤ ਬਹੁਤ ਜ਼ਿਆਦਾ ਆਪਣੀ, ਤੇ ਉਹ ਤੰਗ ਬਹੁਤ ਕਰ ਦਿੰਦੀ ਹੈ ਕਈ ਵਾਰੀ ਪਲੇਅਰ ਨੂੰ ਨਾ, ਨੇੜੇ ਹੋ ਕੇ ਬਹੁਤ ਜ਼ਿਆਦਾ ਉਹਦੀ ਪਟਾ ਧੂਈ ਕਰਦੀ ਹੈ।
ਹੂੰ
ਇੱਥੇ ਆਸਟ੍ਰੇਲੀਆ ਦੇ ਵਿੱਚ ਇਹ ਜੀ ਦਿੱਕਤ ਨਹੀਂ, ਕਿਉਂਕਿ ਆਸਟ੍ਰੇਲੀਅਨ ਤਾਂ ਇਹਨਾਂ ਨਾਲ ਕਰਾਉਂਦੇ ਨਹੀਂ, ਇਹਨਾਂ ਨੂੰ ਹੁੰਦਾ ਵੀ ਸਾਡੇ ਨਾਲ ਕੋਈ ਕਰਾਵੇ ਤਾਂ ਉਹ ਇਸ ਕਰਕੇ ਹੁੰਦੇ ਆ।
ਹੂੰ,
ਮੈਨੂੰ ਕਈ ਵਾਰੀ ਨਾ ਇਹਨਾਂ ਨਾਲ ਜਿਹੜਾ ਇੱਕ ਕਮੈਂਟਰੀ ਬਾਕਸ ਸਾਂਝਾ ਕਰਨ ਦਾ ਮੌਕਾ ਮਿਲਿਆ, ਉਸ ਬਾਕਸ ਦੇ ਵਿੱਚ ਬੈਠੀ ਦਾ ਤਾਂ ਤਕਰੀਬਨ ਪੁਰਾਣੇ ਸਾਰੇ ਪਲੇਅਰ ਹੁੰਦੇ ਆ।
ਹਾਂਜੀ ਹਾਂਜੀ,
ਇੱਕ ਦਿਨ ਦੀ ਮੈਂ ਤੁਹਾਨੂੰ ਯਾਦ ਦੱਸਦਾ ਵੀ ਇਅਨ ਹਿਲੀ ਸੀ, ਮਾਰਸ਼ ਸੀ ਤੇ ਮੈਕਗ੍ਰਾਥ ਵੀ ਆਇਆ ਹੋਇਆ ਸੀਗਾ, ਸਾਰੇ ਮੇਨ ਮੇਨ ਬਾਕਸ ਦੇ ਵਿੱਚ ਪਲੇਅਰ ਸੀ।
ਠੀਕ ਹੈ ਜੀ,
ਤੇ ਆਪਣੇ ਪਲੇਅਰਾਂ ਦੇ ਵਿੱਚੋਂ ਰਵੀ ਸ਼ਾਸਤਰੀ ਸਨ, ਇੱਕ ਲਕਸ਼ਮਣ ਸੀ ਤੇ ਇਹ ਇੱਕ ਸੀਗੇ ਦੋ ਤਿੰਨ ਕੁ ਪਲੇਅਰ।
ਠੀਕ ਹੈ ਜੀ, ਠੀਕ ਹੈ ਜੀ।
ਸਾਡੀ ਜੁਰਤ ਆਪਣੇ ਪਲੇਅਰਾਂ ਨੂੰ ਬੁਲਾਉਣ ਦੀ ਨਹੀਂ ਪੈ ਰਹੀ ਸੀ, ਕਿਉਂਕਿ ਉਹ ਸਾਨੂੰ ਇਗਨੋਰ ਕਰ ਰਹੇ ਸੀ, ਹਾਲਾਂਕਿ ਇੱਕੋ ਬਾਕਸ 'ਚ ਸੀ ਅਸੀਂ।
ਹੂੰ
ਇਹ ਸਾਡੇ ਨਾਲ ਉਦੋਂ ਵੀ ਮਜ਼ਾਕ ਕਰਦੇ ਰਹੇ, ਖੇਡਦੇ ਰਹੇ, ਗੱਲਾਂ ਹਾਸਾਂ ਕਰਦੇ ਰਹੇ। ਤੇ ਇੱਥੋਂ ਤੱਕ ਕਿ ਮੈਂ ਹੈਰਾਨ ਹੋਇਆ ਵੀ ਐਨ ਹਿੱਲੀ ਬਾਹਰ ਗਿਆ ਚਾਹ ਲੈਣ ਤੇ ਨਾਲ ਸਾਡੇ ਵੀ ਦੋ ਕੱਪ ਚਾਹ ਦੇ ਲੈ ਕੇ ਆਇਆ।
ਹੂੰ, ਦੇਖ ਲਓ।
ਉਹ ਕੋਈ ਉੱਦਾਂ ਨਹੀਂ ਸੀਗਾ। ਤੇ ਉਦੋਂ ਬਾਅਦ ਉਹ ਮੈਨੂੰ ਇਹ ਵੀ ਕਹਿ ਕੇ ਗਿਆ, ਕਹਿੰਦਾ ਵੀ ਨੈਕਸਟ ਮੈਚ ਉਦੋਂ ਕੁੜੀਆਂ ਦਾ ਹੋਣਾ ਸੀ ਸ਼ਾਮ ਨੂੰ, ਤੇ ਉਹਦੇ 'ਚ ਉਹਦੀ ਭਤੀਜੀ ਆ ਜਿਹੜੀ, ਉਹ ਵੀ ਵਿਕਟ ਕੀਪਰ ਹੀ ਆ ਹਿਲੀ, ਹਾਂ ਉਹ ਖੇਡ ਰਹੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ, ਹਾਂਜੀ।
ਕਹਿੰਦਾ ਮੈਂ ਕਹਿੰਦਾ ਨੈਕਸਟ ਮੈਚ ਵੀ ਇੱਥੇ ਹੂੰ ਕਿਉਂਕਿ ਮੇਰੀ ਫੈਮਿਲੀ ਖੇਡ ਰਹੀ ਆ, ਸਾਨੂੰ ਕਹਿ ਕੇ ਗਿਆ।
ਹੂੰ, ਇਹਦਾ ਬਾਈ ਮੈਨੂੰ ਐਦਾਂ ਵੀ ਲੱਗਦਾ ਵੀ ਜਿਹੜੇ ਆਪਣੇ ਬੰਦੇ ਨੇ ਨਾ, ਜਾਂ ਕੁਛ ਕਹਿ ਲਓ, ਸਾਰੇ ਨਹੀਂ ਪਰ ਫੋਟੋ ਕਰਵਾਉਣ ਵੇਲੇ ਭਾਵੇਂ ਕੋਈ ਸਿੰਗਰ ਹੋਵੇ, ਭਾਵੇਂ ਕੁਛ ਹੋਵੇ, ਇੱਕ ਤਾਂ ਹੁੰਦਾ ਨਾ ਤਰੀਕੇ ਨਾਲ ਇੱਕ ਫੋਟੋ ਕਰਾ ਕੇ ਸਾਈਡ 'ਤੇ ਹੋਵੇ, ਇੱਕ ਹੁੰਦਾ ਕਿ ਵੀ ਸੈਲਫੀ ਲੈਣੀ ਹੈ, ਇੱਕ ਹਾਂ ਖੜੀ ਯਾਰ, ਇੱਕ ਹੁਣ ਇੱਧਰ ਨੂੰ ਆ ਜਾ, ਇੱਕ ਇੱਧਰ ਨੂੰ ਆ ਜਾ, ਮੇਰੇ ਨਾਲ ਕੋਈ ਖੜ੍ਹ ਜੇ, ਚਾਰ ਫੋਟੋਆਂ ਲੈਣੀਆਂ।
ਹੂੰ ਹੂੰ ਹਾਂ ਹੂੰ
ਅਤੇ ਜਦੋਂ 50 ਬੰਦੇ ਦੀ ਲਾਈਨ ਲੱਗੀ ਹੋਵੇ ਅਤੇ ਬੰਦਾ ਇੱਕ ਹੋਵੇ ਅਤੇ ਪਰਸਨਲੀ ਉਹ ਮਤਲਬ ਬੰਦੇ ਨੂੰ ਲੱਗਦਾ ਹੀ ਹੈ ਕਿ ਯਾਰ ਬੱਸ ਕਰੋ ਯਾਰ ਹੁਣ ਕਿਤੇ ਨਾ ਕਿਤੇ।
ਹਾਂ, ਬਹੁਤ ਔਖਾ। ਬਿਲਕੁਲ, ਇਹੀ ਕਾਰਨ ਹੈ ਇੰਡੀਅਨ ਪਲੇਅਰ ਜਿਹੜੇ ਭੱਜਦੇ ਆ ਨਾ।
ਇੰਡੀਅਨ ਪਲੇਅਰ ਭੱਜਦੇ ਨੇ। ਜਦੋਂ 2008 'ਚ ਆਏ ਸੀਗੇ, ਅਸੀਂ ਪਹਿਲਾ ਵਾਰੀ ਅਸੀਂ ਮੈਚ ਦੇਖਣ ਗਏ, ਉਦੋਂ ਟੀਮ ਮਤਲਬ ਕਿ ਇਲੈਕਸ਼ਨ ਵਗੈਰਾ ਖੇਡਦੇ ਹੁੰਦੇ ਸੀਗੇ, ਵੈਂਕਟੇਸ਼ ਪ੍ਰਸਾਦ ਹੋਰ ਹੋਇਆ, ਜ਼ਹੀਰ ਖਾਨ ਹੋਇਆ ਸੀਗਾ, ਅਤੇ ਬੜੇ ਕਾਮਨ ਜਿਹੇ ਜਾ ਕੇ ਮਿਲ ਜਾਂਦੇ ਸੀ ਸਾਨੂੰ, ਮਤਲਬ ਕਿ ਵੀ ਭੱਜ ਕੇ ਮਿਲਦੇ ਸੀ ਕਿਉਂਕਿ ਅਸੀਂ ਲਿਮਟਿਡ ਸੀਗੇ।
ਹੂੰ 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 ਆਮ ਰੈਸਟੋਰੈਂਟਾਂ 'ਚ ਮਿਲ ਜਾਂਦੇ।
ਪਹਿਲਾ ਬੈਚ ਸੀਗਾ ਸਾਡਾ ਉੱਥੇ ਯੂਨੀਵਰਸਿਟੀ 'ਚ ਮੁੰਡਿਆਂ ਦਾ, ਅਤੇ ਉਹ ਕੋਈ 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 ਚਮਕਦਾ ਸੀ ਅਤੇ ਉਹ ਆਪ ਮਿਲਦੇ ਸੀ, ਉਹ ਯਾਰ ਅੱਛਾ ਹੁਆ ਆਪ ਮਿਲੇਗਾ, ਮੈਲਬਰਨ ਮੇਂ ਤੋਂ ਬਹੁਤ ਹੈ, ਯਹਾਂ ਪੇ ਨਹੀਂ ਹੈ, ਇੱਦਾਂ ਮਿਲਦੇ ਸੀ।
ਹੂੰ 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 ਹੂੰ
ਪਰ ਜਦੋਂ ਹੁਣ ਆਪਣੀ ਆਬਾਦੀ ਬਹੁਤ ਹੋ ਗਈ ਹੈ ਅਤੇ ਉਹ ਫਿਰ ਬੰਦੇ ਨੂੰ ਡਿਸਟੈਂਸ ਜਿਹਾ ਬਣਾਉਣਾ ਪੈਂਦਾ ਏ, ਕੀ ਕਰਨ।
ਪੈਂਦਾ ਪੈਂਦਾ ਪੈਂਦਾ, ਕਈ ਕਈ ਮਜਬੂਰੀਆਂ ਆਉਂਦੀਆਂ।
ਹਾਂਜੀ,
ਚਲੋ ਜੀ, ਮੈਨੂੰ ਲੱਗਦਾ ਅੱਜ ਦੇ ਕੈਂਗਰੂਨਾਮਾ ਨੂੰ ਆਪਾਂ ਸਮਾਪਤ ਕਰੀਏ।
ਅੱਜ ਦਾ ਕੈਂਗਰੂਨਾਮਾ ਤੁਰਿਆ ਕਿਧਰੇ ਹੋਰ ਸੀਗਾ, ਮੈਨੂੰ ਲੱਗਦਾ ਸਪੋਰਟਸ 'ਚ ਵੜ ਗਏ ਆਪਾਂ। ਪਰ ਇਹ ਬਹੁਤ ਚੰਗੀਆਂ ਮਤਲਬ ਜਿਹੜੀਆਂ ਲਾਈਟ ਲਾਈਟ ਜਿਹੀਆਂ ਗੱਲਾਂ ਹੁੰਦੀਆਂ, ਕਈ ਵਾਰੀ ਬੰਦੇ ਨੂੰ ਮਹਿਸੂਸ ਨਹੀਂ ਹੁੰਦੀਆਂ ਕਿ ਵੀ ਇਹ ਸਾਡੇ ਨਾਲ ਹੋਈਆਂ ਨੇ, ਪਰ ਇਹ ਤੁਹਾਡੇ ਨਾਲ ਵੀ ਇੱਦਾਂ ਹੀ ਹੋਈਆਂ ਹੋਣਗੀਆਂ ਕਦੇ। ਇਹ ਸਾਨੂੰ ਇਹ ਅਹਿਸਾਸ ਦਿਵਾਉਂਦੀਆਂ ਨੇ ਕਿ ਵੀ ਅਸੀਂ ਜਿੱਦਾਂ ਮਰਜ਼ੀ ਮਤਲਬ ਪੁਰਾਣੇ ਹੋ ਜਾਈਏ ਕਿਸੇ ਧਰਤੀ 'ਤੇ, ਸਾਡਾ ਫੇਰ ਵੀ ਕਿਤੇ ਨਾ ਕਿਤੇ ਮਤਲਬ ਉਹ 'ਚ ਘੁਲ ਮਿਲਣ ਦਾ ਟਾਈਮ ਲੱਗਦਾ, ਭਾਵੇਂ ਨਾ ਹੀ ਮਿਲੀਏ ਸਾਰੀ ਸਾਰੀ ਉਮਰ ਇੱਥੇ ਇੱਦਾਂ ਹੀ ਤੁਰ ਜਾਈਏ।
ਬਿਲਕੁਲ ਬਿਲਕੁਲ ਬਿਲਕੁਲ
ਇਹ ਬਹੁਤ ਕਲਚਰ ਡਿਫਰੈਂਸ ਕਹਿ ਲਓ ਜਾਂ ਕੁਛ ਖੂਨ ਦਾ ਸਾਡਾ ਹੈਗਾ ਲਿੰਕ ਪਿੱਛੇ, ਇੱਦਾਂ ਦੀਆਂ ਗੱਲਾਂ ਨਹੀਂ। ਅਤੇ ਚੰਗਾ ਲੱਗਿਆ ਜੀ ਤੁਹਾਡੇ ਨਾਲ ਇਸ ਵਾਰੀ ਫੇਰ ਜੁੜ ਕੇ।
ਬਿਲਕੁਲ ਜੀ।
ਅਤੇ
ਦੇਖੋ, ਪਹਿਲੀ ਗੱਲ ਤਾਂ ਤੁਸੀਂ ਕਿਹਾ ਨਾ ਵੀ ਆਪਾਂ ਚੱਲੇ ਕਿੱਥੋਂ ਸੀ, ਪਹੁੰਚ ਗਏ ਕਿੱਥੇ।
ਹਾਂਜੀ
ਇਹੀ ਚੀਜ਼ ਤਾਂ ਦੱਸਦੀ ਹੈ ਵੀ ਅਨਸਕ੍ਰਿਪਟਡ ਕੰਮ ਕਰਦੇ ਹਾਂ ਅਸੀਂ। ਅਸੀਂ ਕੋਈ ਸਕ੍ਰਿਪਟ ਲਿਖ ਕੇ ਨਹੀਂ ਕਰਦੇ ਬਾਈ। ਅਸੀਂ ਤਾਂ ਹੁਣ 10 ਕੁ ਮਿੰਟ ਫ੍ਰੀ ਹੋਏ ਸੀ, ਸੁਖਵੰਤ ਸਿੰਘ ਨੂੰ ਕਿਹਾ ਮੈਂ ਕਿੰਨਾ ਕੁ ਟਾਈਮ ਆ, ਕਹਿੰਦੇ ਵਿਹਲੇ ਆ। ਮੈਂ ਕਿਹਾ ਫਿਰ ਆ ਜਾ, ਬੈਠੀ ਗੱਲਾਂ ਮਾਰੀਏ, ਤੇ ਆਪਾਂ ਬਹਿ ਗਏ ਗੱਲਾਂ ਮਾਰਨ। ਸੋ ਬਹੁਤ ਪਿਆਰ ਮਿਲਦਾ ਇਹਨਾਂ ਜਿਹੜੀਆਂ ਦਿਲੋਂ ਉਹ ਕੀਤੀਆਂ ਹੋਈਆਂ ਗੱਲਾਂ ਲਈ। ਸੋ ਧੰਨਵਾਦ ਕਰਨਾ ਬਣਦਾ ਜੀ।
ਹਾਂਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜਿਹੜੇ ਟਾਈਮ ਕੱਢ ਕੇ ਸਾਨੂੰ ਸੁਣਿਆ ਅਤੇ ਦੇਖਿਆ ਜੀ। ਉਮੀਦ ਕਰਦੇ ਹਾਂ ਵੀ ਅਗਲੇ ਵਾਰੀ ਤੁਸੀਂ ਫੇਰ ਜੁੜੋਗੇ, ਅਸੀਂ ਵੀ ਕੋਈ ਹੋਰ ਨਵੀਂ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਦਿਓ ਸਾਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।